ਆਹ ਬਾਜੀ ਕਬੂਤਰ, ਇਹਨੂੰ ਕਹਿੰਦੇ ਆ ਏਟੀਐਮ ਪੁੰਨੂ ਕੇ ਵਾਲੇ ਕਬੂਤਰ ਵੱਜਦੇ ਆ ਜਿਹੜੇ, ਆਹ ਵਾ ਅਸਲੀ ਕਬੂਤਰ।
ਇਹ ਕਿਹੜਾ ਜੀ? ਇਹ ਏਟੀਐਮ।
ਲੋਕ ਕਹਿ ਦਿੰਦੇ ਆ ਸਾਡੇ ਕੋਲੇ ਕਬੂਤਰ ਆ, ਪਰ ਸਾਨੂੰ ਪਤਾ ਵੀ ਕਬੂਤਰ ਆ।
ਅੱਛਾ ਜੀ, ਅੱਛਾ ਅੱਛਾ, ਇਹ ਏਟੀਐਮ ਪੁੰਨੂ ਕੇ ਵਾਲੇ ਕਾ ਤੋਂ ਨਾਲ?
ਲੈ ਕੋਈ ਮਿਲਾਵੇ ਸਾਡੇ ਨਾਲ ਆ ਕੇ। ਇਹ ਜਿਹੜਾ ਸਾਡੇ ਵਾਲਾ ਕਬੂਤਰ ਸੀ ਸ਼ਾਹ ਅੱਖਾ, ਇਹ ਉਹਦਾ ਪੁੱਤ ਆ।
ਹਾਂਜੀ, ਉਹਦਾ ਠੀਕ ਆ।
ਹਾਂ, ਇਹ ਦੋ ਲਾਲੀ ਕੇ ਘਰੇ ਆ, ਦੋ ਇੱਥੇ, ਠੀਕ ਆ।
ਅੱਛਾ ਜੀ, ਇਹ ਇਹਨੇ ਫਿਰ ਇਹ ਕਿਤੇ ਛੱਡੇ ਆ?
ਆਹ ਵਾ ਜਿੰਨੇ ਅਸੀਂ ਛੱਡਦੇ ਆ ਇਹ ਕਬੂਤਰ ਇਉਂ ਆ ਬਈ ਜੇ ਨਰਮ ਜਿਹਾ ਦੇਣਾ ਤਾਂ ਫੇਰ ਨਹੀਂ ਕਹਿੰਦੇ ਸਾਨੂੰ ਛੱਡ, ਜਿੱਦੇ ਫਿਰ ਅੱਗ ਪੈਂਦੀ ਆ ਉੱਦੇ ਕਹਿੰਦੇ ਉੱਦੇ ਭੜਕਾ।
ਹਾਂ,
ਇਹ ਵੀ ਉਹ ਸ਼ਾਹ ਅੱਖੇ ਦੀ ਆ ਜੀ।
ਇਹ ਏਟੀਐਮ ਦੇ।
ਹਾਂਜੀ, ਇਹ ਵੀ ਉਹ ਸ਼ਾਹ ਅੱਖੇ ਦੀ ਆ, ਚਿੱਟੀ ਕਾਲੀ ਦੀ ਆ।
ਅੱਛਾ ਅੱਛਾ ਜੀ,
ਇਹਦਾ ਐਤਕੀ ਅਸੀਂ ਪੱਠਾ ਛੱਡਿਆ ਸੀਗਾ ਰਾਮੂ ਵਾਲਾ, ਰਾਮੂ ਵਾਲਾ ਸੀ ਕਿੱਥੇ
ਇਹ ਕਿੱਥੇ ਕਾ ਹਰਚੋ ਕੇ ਰਾਮੂ ਵਾਲਾ?
ਆ ਮੋਗੇ ਚ ਆ ਜੀ।
ਮੋਗਾ।
ਹਾਂ, ਬਹੁਤ ਚੰਗਾ ਉੱਡਿਆ,
ਅੱਛਾ, ਆਪਾਂ ਉਸਤਾਦੀ ਵੱਲ ਆ ਗਏ। ਅੱਜ ਦੇ ਸਮੇਂ 'ਚ ਬੜਾ ਮੈਂ ਸੁਣਿਆ ਜੀ ਉਹਨੇ ਦੋ ਲੱਖ ਦੇਤਾ, ਉਹਨੇ ਪੰਜ ਲੱਖ ਦੇਤਾ। ਵੀਰ ਹੋਣੀ ਸਾਰੇ ਬੈਠੇ ਆ, ਕਬੂਤਰਬਾਜ਼ ਤਾਂ ਇਹਨਾਂ 'ਚ ਕੋਈ ਨਹੀਂ ਲੱਗਦਾ, ਕਿ ਤੁਸੀਂ ਹੀ ਲੱਗਦੇ ਹੋ, ਬਾਕੀ ਤਾਂ ਅਗਲਾ ਕਹਿੰਦਾ ਪਤਾ ਨਹੀਂ ਕਾਹਦੀ ਕਾਹਦੀ ਟੀਮ ਆ, ਕੋਈ ਕਬੱਡੀ ਦੀ ਕਹੂ, ਕੋਈ ਫੁੱਟਬਾਲ ਦੀ ਕਹੂ, ਤੇ ਸਾਰੇ ਹੀ ਪ੍ਰਮਾਤਮਾ ਦੀ ਕਿਰਪਾ ਨਾਲ ਖੁਸ਼ੀ ਵੀ ਬੜੀ ਆ। ਤੇ ਹੁਣ ਦੇ ਸਮੇਂ 'ਚ ਉਸਤਾਦੀ ਤਾਂ ਫਿਰ ਬਹੁਤ ਕੈੜੀ ਕੰਮ ਹੋ ਗਿਆ, ਕੀ ਵਜ੍ਹਾ ਹੋ ਗਈ ਇਹ?
ਬਹੁਤ ਮਹਿੰਗੀ ਆ ਜੀ, ਬਹੁਤ ਮਹਿੰਗੀ। ਵਜ੍ਹਾ ਜਿਹੜੀ ਹੈਗੀ ਜੀ ਤੁਹਾਨੂੰ ਮੈਂ ਦੱਸਦਾ ਜੀ ਗੱਲ, ਇਹ ਵਜ੍ਹਾ ਦੀ ਸ਼ੌਂਕ ਹੋ ਗਿਆ ਮਹਿੰਗਾ ਬਹੁਤ,
ਹਾਂ, ਅੱਛਾ,
ਪੈਸੇ ਬਾਹਲੇ ਆ ਗਏ ਕਬੂਤਰਬਾਜੀ 'ਚ, ਮਹਿੰਗਾ ਹੋ ਗਿਆ ਸ਼ੌਂਕ ਪੂਰਾ।
ਹਾਂ ਹਾਂ,
ਅਗਲਾ ਕਹਿੰਦਾ ਜੇ ਅੱਜ ਮੈਂ ਦੋ ਲੱਖ ਦਿੱਤਾ, ਕੱਲ੍ਹ ਨੂੰ ਮੈਂ ਬਾਜੀ ਜਿੱਤ ਲਈ ਦੋ ਲੱਖ ਪੂਰਾ ਹੋ ਜਾਣਾ। ਬਹੁਤ ਲੋਕਾਂ ਦੇ ਦਿਲਾਂ ਦੇ ਵਿੱਚ ਵਹਿਮ ਆ
ਅੱਛਾ ਅੱਛਾ,
ਮੈਂ ਕੱਲ੍ਹ ਨੂੰ ਕੱਲ ਅੱਜ ਕੱਲ੍ਹ ਦੁਕਾਨਦਾਰੀ ਬਣ ਗਈ ਜੀ। ਸੁਣੋ,
ਹੂੰ
ਦੋ ਚੀਜ਼ਾਂ, ਇੱਕ ਤੁਹਾਡੀ ਮਿਹਨਤ,
ਹੂੰ ਹੂੰ
ਠੀਕ ਆ, ਜਿਹੜੀ ਤੁਸੀਂ ਮਿਹਨਤ ਕਰਨੀ ਆ ਆਪਦੇ ਉਸਤਾਦ ਕੋਲੇ ਜਾ ਕੇ, ਜਿਵੇਂ ਅਸੀਂ ਕਰਦੇ ਰਹੇ ਆ, ਖੁੱਡੇ ਵੀ ਸਾਂਭਣੇ।
ਹੂੰ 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 ਹੂੰ
ਇੱਕ ਤਾਂ ਤੁਸੀਂ ਮਿਹਨਤ ਕਰਨੀ ਆ, ਇੱਕ ਮੁੱਲ ਲੈਣੀ ਆ ਚੀਜ਼। ਦੁਕਾਨ ਤੇ ਪੈਸੇ ਦਿੱਤੇ, ਉੱਥੋਂ ਚੀਜ਼ ਲਈ ਤੇ ਮੈਂ ਘਰ ਨੂੰ, ਸਿੱਖਿਆ ਤਾਂ ਮੈਂ ਕੁਛ ਨਹੀਂ,
ਹੂੰ ਇਹਦਾ ਮਤਲਬ ਪੈਸੇ ਦੇ ਕੇ ਵੀ ਕੁਝ ਨਾ ਸਿੱਖਣ ਹੋ ਗਿਆ।
ਠੀਕ ਆ ਨਾ। ਸੁਣਿਓ ਮੇਰੀ ਗੱਲ, ਮੈਂ ਦੁਕਾਨ ਤੋਂ ਚੀਜ਼ ਲਈ, ਪੈਸੇ ਦਿੱਤੇ ਤੇ ਮੈਂ ਘਰ ਨੂੰ ਚਲੇ ਗਿਆ, ਸਿੱਖਿਆ ਕੁਛ ਨਹੀਂ
ਹੂੰ ਹੂੰ ਤੁਹਾਡਾ ਸਿਖਾਉਣ ਦਾ ਹੀ ਮਨ ਨਾ ਹੋਵੇ।
ਮੈਂ। ਸੁਖੋ ਨਹੀਂ, ਬਿਲਕੁਲ ਨਹੀਂ।
ਹਾਂ
ਪਹਿਲੀ ਗੱਲ ਆ, ਬੰਦੇ ਨੂੰ ਨਾਲ ਨਾ ਲਾਓ। ਜੇ ਤੁਸੀਂ ਉਹਨੂੰ ਨਾਲ ਲਾਇਆ ਤਾਂ ਉਹਨੂੰ ਸਿਰੇ ਲਾਓ। ਕਿਉਂ ਲਾਓ? ਜਿਹੜਾ ਤੁਹਾਡਾ ਨਾਂ ਆ ਉਹ ਤੁਹਾਡੇ ਚੇਲੇ ਨੇ ਕਰਨਾ।
ਹਾਂ, ਇਹ ਵੀ ਗੱਲ ਸਰਪੰਚ ਸਾਹਿਬ ਨੇ ਬਹੁਤ ਵਜਨ ਵਾਲੀ ਕਹੀ ਆ ਵੀ ਆਪਾਂ ਕਿਸੇ ਨੂੰ ਚੇਲਾ ਬਣਾਉਨੇ ਆ। ਵਾਕਈ ਇਹ ਗੱਲ ਆ ਵੀ ਜਦੋਂ ਚੇਲਾ, ਅਗਲਾ ਕਹਿੰਦਾ ਵੀ ਇਹ ਫਲਾਨੇ ਖਾੜੇ ਦਾ ਚੇਲਾ ਵਾ, ਉਸ ਖਾੜੇ ਦਾ ਇਹ ਪੈਦਾਇਸ਼ ਆ ਜਿਹੜੇ ਖਾੜੇ ਚੋਂ ਪੈਦਾ ਹੋਇਆ।
ਬਿਲਕੁਲ
ਹੁਣ ਜੇ ਵੀਰ ਹੋਣੀ ਬੈਠੇ ਆ, ਤੁਹਾਡਾ ਪਿਆਰ ਆ ਭਰਾਵਾਂ ਵਾਲਾ, ਅਗਲਾ ਕਹਿੰਦਾ ਵੀ ਸੋਨੀ ਦੇ ਚੇਲੇ ਆ।
ਬਿਲਕੁਲ ਚੇਲੇ ਆ ਜੀ।
ਚੇਲਾ ਬਣਾਉਣ ਵੇਲੇ ਵੀ ਕੁਛ ਪਰਖਦੇ ਹੋ? ਤੁਹਾਨੂੰ ਕੋਈ ਮੰਨ ਲਓ, ਮੈਂ ਤੁਹਾਨੂੰ ਨਹੀਂ ਕਹਿੰਦਾ, ਕੋਈ ਬੰਦਾ ਆਉਂਦਾ, ਮੈਂ ਹੀ ਤੁਹਾਨੂੰ ਦੋ ਲੱਖ ਦੇਤਾ ਜੀ, ਮੈਨੂੰ ਚੇਲਾ ਬਣਾ ਲਓ, ਤੁਸੀਂ ਕਹਿੰਦਾ ਦੋ ਲੱਖ ਆਉਂਦਾ ਚੇਲਾ ਆਉਣਾ ਮੇਰਾ, ਮੈਂ ਮਿਹਨਤ ਕਰ ਨਹੀਂ ਰਿਹਾ, ਦੋ ਲੱਖ ਤੇ ਹੀ ਮੈਂ ਤੁਹਾਡੇ ਤੋਂ ਪੁੱਛਣ ਨੂੰ ਫਿਰਦਾ ਵਾਂ, ਕਬੂਤਰ ਤਾਂ ਮੈਂ ਉਡਾਉਣੇ ਆ।
ਸੁਣੋ ਜੀ ਗੱਲ, ਮੈਂ ਪੈਸੇ ਲੈ ਲੂੰ, ਸਾਰਾ ਕੁਛ ਲੈ ਲੂੰ,
ਹਾਂਜੀ, ਹਾਂ ਹਾਂ,
ਮੇਰੇ ਪੈਸੇ ਲਿਆਂ ਦਾ ਫੇਰ ਫਾਇਦਾ ਜੇ ਕੱਲ ਨੂੰ ਮੇਰਾ ਨਾਂ ਹੋਵੇ, ਨਹੀਂ ਮੇਰੇ ਪੈਸੇ ਲਿਆਂ ਦਾ ਕੋਈ ਫਾਇਦਾ ਨਹੀਂ।
ਪੈਸੇ ਤਾਂ ਪੈਸੇ ਹੀ ਆ।
ਬਿਲਕੁਲ ਗਲਤ।
ਹਾਂ।
ਜਿੰਨਾ ਚਿਰ ਇਹ
ਹਾਂ
ਮੇਰਾ ਉਸਤਾਦ ਦੇ ਕਹਿਣ ਦੇ ਬੋਲ ਆ ਇਹ, ਕਹਿੰਦਾ ਮੇਰਾ ਚੇਲਾ ਤੂੰ ਤਾਂ ਵਾਂ ਜੇ ਦਸ ਬਾਜ਼ੀਆਂ ਛੱਡੀਆਂ ਤਾਂ ਅੱਠ ਜਿੱਤਣੀਆਂ, ਫੇਰ ਮੇਰਾ ਚੇਲਾ ਤੂੰ।
ਹਾਂ। ਅੱਛਾ, ਇਹ ਇਹ ਵੀਰ ਜੀ
ਇਹ ਲਾਲੀ ਰੈਕੋਰਡ ਤੋਂ ਜੀ।
ਲਾਲੀ ਥੋਤੋਂ ਸਿੱਖਿਆ?
ਨਹੀਂ ਜੀ, ਅਸੀਂ ਆਪਸ ਵਿੱਚ ਦੋਨੇ ਜਾਣੇ ਡਿਸਕਸ ਕਰ ਰਹੇ ਹਾਂ।
ਹਾਂ, ਇਹ ਵੀਰ ਸਿੱਖਿਆ ਥੋ।
ਇਹ ਮੇਰੇ ਤੋਂ ਸਿੱਖੇ। ਹਾਂ, ਇਹਨਾਂ ਨੇ ਬਾਜ਼ੀਆਂ ਨਹੀਂ ਛੱਡੀਆਂ।
ਹਾਂ
ਬਾਜ਼ੀਆਂ ਤਾਂ ਇੱਥੇ ਆ ਕੇ, ਇਹ ਕੈਨੇਡਾ ਰਹਿ ਰਹੇ ਆ, ਕੈਨੇਡਾ ਰਹਿ ਰਹੇ ਆ, ਇੱਥੇ ਆ ਕੇ ਹੀ ਸ਼ੌਂਕ ਪੂਰਾ ਕਰਦੇ ਆ ਸਾਡੇ ਕੋਲੇ।
ਹਾਂ, ਬਾਬੂ ਤੁਹਾਡੇ ਕੋਲੇ ਆ ਕੇ।
ਹਾਂ, ਇਹਨਾਂ ਨੇ ਨਹੀਂ ਬਾਜ਼ੀਆਂ ਛੱਡੀਆਂ ਜੀ।
ਇਧਰ ਬਾਬਾ ਜੀ ਨੇ। ਹਾਂ, ਸਰਪੰਚ ਸਾਹਿਬ ਇੱਧਰ ਇਹ ਵੀਰ, ਇਹ ਚੇਲਾ
ਇਹ ਮੇਰਾ ਚੇਲਾ ਜੀ। ਹਾਂਜੀ, ਇਹਨੂੰ ਦੋ ਸਾਲ ਹੋ ਗਏ ਜੀ ਚੇਲਾ ਬਣੇ,
ਦੋ ਸਾਲ ਹੋ ਗਏ। ਕਿਹੜੇ ਪਿੰਡੋਂ ਆ?
ਬੇਗੋਵਾਲ ਤੋਂ ਜੀ।
ਬੇਗੋ ਵਾਲੋਂ। ਬਿੰਦਰ ਵੀਰ, ਆਪਾਂ ਗੱਲ ਬਾਈ ਜੀ ਨਾਲ ਕਬੂਤਰਬਾਜੀ ਦੀ ਬ੍ਰਾਂਡ ਆ ਇਹ ਸੋਨੀ ਬਾਈ, ਤੁਹਾਨੂੰ ਕਿਹਨਾਂ ਨੇ ਇਹਨਾਂ ਨਾਲ ਮਿਲਾਇਆ?
ਹਾਂ ਜੀ। ਅਸੀਂ ਜੀ ਫੋਨ ਤੇ ਦੇਖੀ, ਇੱਕ ਸਾਲ ਮੈਂ ਬਾਜ਼ੀਆਂ ਛੱਡੀਆਂ ਬਾਹਲੀਆਂ, ਚਾਲੀ,
ਕਿਹੜੇ ਕਿਹੜੇ ਸਾਲ?
ਇਹ ਦੋ ਹਜ਼ਾਰ ਅਠਾਰਾਂ ਜੀ
ਦੋ ਹਜ਼ਾਰ ਅਠਾਰਾਂ ਚ। ਅੱਛਾ,
ਚਾਲੀ ਬਾਜ਼ੀਆਂ ਛੱਡੀਆਂ ਛੱਡੀਆਂ
ਚਾਲੀ ਛੱਡੀਆਂ। ਕਿੱਥੇ ਕਿੱਥੇ ਕ ਅੰਦਾਜ਼ਾ ਉਹ ਵੇਲੇ?
ਪਿੰਡ ਨਹੀਂ ਯਾਦ, ਜਾਣੀ ਬਾਹਲੀਆਂ ਛੱਡੀਆਂ ਨੇ,
ਹਾਰੀਆਂ ਹੋਈਆਂ ਤਾਂ ਜ਼ਿਆਦਾ ਬੰਦਾ ਕਹਿੰਦਾ ਜਾਂ ਪੈਸੇ ਦਿੱਤੇ ਜਾਂ ਕੋਈ ਹੋਰ ਗੱਲ ਆ, ਉਹ ਭੁੱਲਦਾ ਹੀ ਨਹੀਂ।
ਹਾਰੀਆਂ ਹੀ ਆ, ਹਾਰੀਆਂ ਹੀ ਆ, ਚਾਲੀ ਉਹ ਹਾਰੇ ਆ।
ਚਾਲੀ ਛੱਡੀਆਂ। ਅੱਛਾ,
ਇੱਕ ਮੇਰਾ ਯਾਰ ਦੋਸਤ ਇੱਥੇ ਖੜਾ ਕੱਦੋਂ ਵਾਲਾ ਮੁੰਡਾ, ਉਹ ਮੈਨੂੰ ਕਹਿੰਦਾ ਯਾਰ ਤੂੰ ਉਸਤਾਦ ਧਾਰ ਲੈ।
ਹਾਂ, ਅੱਛਾ,
ਮੈਂ ਵੀ ਠੀਕ ਆ ਧਾਰ ਲੈਣਾ, ਮੈਂ ਵੀ ਬੰਦਾ ਦੱਸ ਦੇ ਤੂੰ।
ਹਾਂ,
ਉਹ ਕਹਿੰਦਾ ਵੀ ਸੋਨੀ ਸਰਪੰਚ ਕੋਲ ਜਾ ਚਚਰਾੜੀ, ਵੀ ਤੈਨੂੰ ਰਾਹ ਪਾ ਦੂ।
ਅੱਛਾ, ਹਾਂ, ਹਾਂ, ਹਾਂ,
ਮੈਂ ਠੀਕ ਆ। ਅਸੀਂ ਇਹਨਾਂ ਕੋਲ ਆਏ, ਇਹਨਾਂ ਨੂੰ ਉਸਤਾਦਗਿਰੀ ਮੰਨੀ, ਇਹਨਾਂ ਇਹਨਾਂ ਨੂੰ ਕਹੀ ਉਸਤਾਦ ਧਾਰਨਾ ਜੀ।
ਹਾਂ। ਨਹੀਂ, ਇਹਨਾਂ ਨੂੰ ਆ ਕੇ ਕੀ ਕਿਹਾ? ਅੱਛਾ, ਇਹਨਾਂ ਨੇ ਕਹਾ ਕੀ ਕਿਹਾ?
ਇਹ ਕਹਿੰਦੇ ਠੀਕ ਹੈ ਜੀ। ਕਹਿੰਦੇ ਪੁੱਤ ਬਣ ਕੇ ਆਈ, ਚੇਲਾ ਬਣ ਕੇ ਨਾ ਆਈ।
ਹਾਂ, ਅੱਛਾ, ਹਾਂ।
ਅਸੀਂ ਕਿਹਾ ਠੀਕ ਹੈ ਜੀ। ਤੇ ਅਸੀਂ ਆਏ, ਆਪਣਾ ਉਸਤਾਦਗਿਰੀ ਕੀਤੀ, ਜਿਹੜਾ ਕੋਈ ਦੇਣਾ ਦੇਤਾ। ਉਸ ਤੋਂ ਬਾਅਦ 'ਚ ਇਹਨਾਂ ਨੇ ਸਾਨੂੰ ਤਿੰਨ, ਹਾਂ ਜੀ,
ਨਹੀਂ, ਇਹ ਦੇਣ ਵੀ ਹੁੰਦਾ ਕੁਛ ਕੀ?
ਜਿਵੇਂ ਪੱਗ ਹੋ ਗਈ, ਜੁੱਤੀ।
ਪੱਗ ਹੋ ਗਈ,
ਨਹੀਂ ਸਰਪੰਚ ਸਾਹਿਬ, ਉਹਨਾਂ ਨੂੰ ਬੋਲਣ ਦਿਓ ਨਾ, ਕਿਉਂ ਕਿ ਵੀ ਕੀ।
ਹਾਂਜੀ, ਦੱਸੋ ਦੱਸੋ ਦੱਸੋ, ਪੁੱਛੋ ਪੁੱਛੋ ਜੀ।
ਅੱਛਾ, ਹਾਂ ਹਾਂ,
ਪੱਗ ਦਿੱਤੀ, ਜੁੱਤੀ ਦਿੱਤੀ, ਬਾਕੀ ਸਰੋਪੇ ਦਿੱਤੇ।
ਉਹ ਮਾਨ ਸਤਿਕਾਰ ਜੋ ਉਸਤਾਦ ਪੁੱਤ ਆਪਦੇ ਬਾਪ ਨੂੰ ਦੇ ਸਕਦਾ।
ਹਾਂ ਜੀ, ਹਾਂ ਜੀ, ਹਾਂ ਜੀ।
ਅੱਛਾ,
ਤੇ ਇਹਨਾਂ ਨੇ ਸਾਨੂੰ ਤਿੰਨ ਕਬੂਤਰ ਦਿੱਤੇ।
ਕਬੂਤਰ ਦੇ ਤੇ।
ਹਾਂ ਜੀ।
ਅੱਛਾ,
ਉਹ ਤਿੰਨਾਂ ਦੇ ਫਿਰ ਮੈਂ ਇੱਕ ਦਾ ਜੋੜਾ ਲਾ ਲਿਆ ਇਹਨਾਂ ਨੇ।
ਹੂੰ ਹੂੰ।
ਉਹ ਸਾਡੇ ਲਵੇ ਬਾਜੀ ਆ ਗਈ, ਬੱਚੇ ਕਢਾਏ ਦੋ, ਦੋ ਹੀ ਜਿੱਤੇ।
ਨਹੀਂ, ਉਹ ਉਹ ਫਿਰ ਤੁਹਾਡੇ ਕੋਲੇ ਕਬੂਤਰ ਮਾੜੇ ਸੀ ਕਿ ਤੁਹਾਡੀ ਕਾਰਾਗਰੀ?
ਕਬੂਤਰ ਮਾੜੇ, ਕਾਰਾਗਰੀ ਵੀ ਮਾੜੀ, ਕਬੂਤਰ ਵੀ ਮਾੜੇ ਸੀਗੇ।
ਅੱਛਾ,
ਫਿਰ ਇਹਨਾਂ ਨੇ ਏਟੀਐਮ ਚੋਂ ਦਿੱਤੇ ਸਾਨੂੰ।
ਏਟੀਐਮ?
ਹਾਂ ਜੀ, ਏਟੀਐਮ ਕਬੂਤਰਾਂ 'ਚ ਜਿਹੜੇ ਮਸ਼ਹੂਰ ਹੋਏ,
ਕਿਹੜਾ ਏਟੀਐਮ? ਉਹ ਤਾਂ ਗੁਲਜ਼ਾਰ ਗੁਲਜ਼ਾਰ ਕੋਲੇ ਸੀ।
ਇਹਨਾਂ ਕੋਲ ਵੀ ਸੀਗੇ।
ਅੱਛਾ, ਆਪਾਂ ਹੁਣ ਗੱਲ ਸਰਪੰਚ ਸਾਹਿਬ ਇੱਧਰ ਆ ਜਾਈਏ। ਏਟੀਐਮ ਤਾਂ ਉਹੀ ਸੀਗੇ, ਤੁਹਾਡੇ ਕੋਲੇ ਕਿੱਥੋਂ ਆਏ?
ਪੈਦਾ ਇੱਥੋਂ ਹੋਏ ਸੀ।
ਲਓ ਜੀ, ਇਹ ਜਿਹੜਾ ਪੰਜਾਬ ਦੇ ਵਿੱਚ ਏਟੀਐਮ ਦੀ ਗੱਲ ਚੱਲ ਰਹੀ ਸੀ ਵੀ ਜਿੱਥੇ ਬਾਜੀ ਛੱਡਿਆ ਜਾਂਦਾ ਸੀ ਅਗਲਾ ਕਹਿੰਦਾ ਸੀ ਵੀ ਪੈਸੇ ਕਢਾਉਣ ਆਇਆ, ਜਿਹੜਾ ਗੁਲਜ਼ਾਰ ਬਾਈ ਦੱਸਦਾ ਸੀ।
ਪੈਸੇ ਕਢਾਉਣ ਆਏ। ਹਾਂਜੀ।
ਅੱਛਾ, ਉਹਦੀ ਜਨਨੀ ਚਚਰਾੜੀ ਪਿੰਡ ਚੋਂ ਹੋਈ, ਉਹ ਕਿਵੇਂ ਹੋਈ ਸਰਪੰਚ ਸਾਹਿਬ, ਉਹ ਦੱਸੋ।
ਜਿਹੜਾ ਨਰ ਸੀ ਉਹ ਸਾਡਾ ਸੀਗਾ ਜੀ,
ਹਾਂ, ਉਹ ਕਿ ਕਿਹੜਿਆਂ ਚੋਂ?
ਸ਼ਾਹ ਅੱਖਾ ਕਬੂਤਰ, ਠੀਕ ਆ।
ਅੱਛਾ ਜੀ, ਹਾਂ,
ਜਿਹੜੀ ਮਦੀਨ ਸੀ ਉਹ ਗੁਲਜ਼ਾਰ ਦੀ ਸੀ।
ਅੱਛਾ,
ਅਸੀਂ ਇਕੱਠੇ ਰਹਿੰਦੇ ਸੀ ਸਾਰੇ ਹੀ, ਮੈਂ, ਲਾਲੀ, ਗੁਲਜ਼ਾਰ, ਟੀਟੂ, ਸਾਰੇ ਇਕੱਠੇ ਗਰੁੱਪ ਸੀ ਸਾਡਾ ਜੀ।
ਉਦੋਂ ਜਿਵੇਂ ਯੂਥ ਕਲਾਕਾਰ ਇੱਕਦਮ ਉੱਭਰਦੇ, ਉਹ ਸਾਰੇ ਹੀ ਤੁਸੀਂ ਇਕੱਠੇ ਸੀ।
ਹਾਂ ਬਿਲਕੁਲ ਬਿਲਕੁਲ, ਬੜਾ ਪਿਆਰ ਜੀ, ਬਹੁਤ ਪਿਆਰ ਹੁਣ ਵੀ ਆ।
ਅੱਛਾ, ਹੁਣ ਵੀ ਆ? ਚਲੋ,
ਤੇ ਕਬੂਤਰ ਸਾਡਾ ਇੱਕ ਐਤੀਆਂ ਨੇ ਉੱਡਿਆ ਜੀ ਬਹੁਤ ਜ਼ਿਆਦਾ।
ਨਹੀਂ ਉਹ ਮੈਂ ਉਹ ਏਟੀਐਮ ਦੀ ਕਹਾਣੀ ਮੈਂ ਪੁੱਛਣਾ ਚਾਹੁੰਦਾ, ਦਰਸ਼ਕ ਵੀ ਉਹ ਜਾਣਨਾ ਚਾਹੁੰਦੇ ਹੋਣਗੇ।
ਮੈਂ ਉਹੀ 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 ਦੱਸਦਾ ਉਹੀ ਦੱਸਦਾ ਜੀ ਤੁਹਾਨੂੰ।
ਅੱਛਾ ਅੱਛਾ,
ਬੜਾ ਉੱਡਦਾ ਸੀ ਘਰੇ ਕਬੂਤਰ। ਅਸੀਂ ਛੱਡਤਾ ਐਤੀਆਂ ਨੇ ਤੇ ਬਹੁਤ ਉੱਡਿਆ ਜੀ।
ਤੁਸੀਂ ਆਪਦੇ ਘਰੋਂ?
ਹਾਂਜੀ।
ਅੱਛਾ,
ਚੱਲ ਬਾਜੀ ਜਿੱਤ ਲਈ। ਉਦੋਂ ਬਾਅਦ ਗੁਲਜ਼ਾਰ ਕਹਿੰਦਾ ਦੇਖਣਾ ਮੈਂ ਉੱਡਦਾ। ਅਸੀਂ ਇਹਨੇ ਗੁਲਜ਼ਾਰ ਨੇ ਚਮੰਡੀ ਝਾਮਟੇ ਬਾਜੀ ਛੱਡੀ ਦੋ ਅਸੀਂ।
ਹੂੰ, ਅੱਛਾ ਜੀ,
ਇਹ ਕਹਿੰਦਾ ਮੈਂ ਉੱਧਰ ਜਾਊਂ, ਮੈਂ ਕਿਹਾ ਮੈਂ ਤਾਂ ਇੱਥੇ ਹੀ ਛੱਡੂ।
ਅੱਛਾ
ਤੇ ਇਹ ਉੱਧਰ ਚਲੇ ਗਿਆ, ਉੱਥੇ ਇਹ ਦੋ ਕਬੂਤਰੀਆਂ ਛੱਡੀਆਂ, ਦੋਨੇ ਬਾਜੀ ਜਿੱਤੀਆਂ ਗੁਲਜ਼ਾਰ ਨੇ।
ਅੱਛਾ, ਹਾਂ,
ਤੇ ਇੱਕ ਇਹ ਫਿਰਦੀ ਛੱਡਿਆ ਉੱਥੇ, ਉਹ ਬਾਅਦ ਚ ਮੁੰਡੇ ਫੜਾ ਕੇ ਗਏ ਗੁਰੀ ਹੁਣੀ ਪਮਾਲ ਵਾਲੇ, ਚੰਗੇ ਮਿੱਤਰ ਸਾਡੇ।
ਅੱਛਾ ਅੱਛਾ ਜੀ, ਅੱਛਾ,
ਤੇ ਇਹਨੇ ਆ ਕੇ ਕਬੂਤਰ ਦੇਖਿਆ ਤੇ ਕਬੂਤਰ ਐ ਫਿਰੇ ਜਿਵੇਂ ਵੀ ਹੁਣ ਛੱਡਿਆ ਹੁੰਦਾ, ਇੰਨਾ ਚੰਗਾ ਉੱਡਿਆ।
ਹਾਂ, ਹੂੰ
ਚੱਲ ਅਸੀਂ ਬਾਜੀ ਜਿੱਤ ਲਈ, ਬਾਜੀ ਜਿੱਤ ਕੇ ਘਰੇ ਆ ਗਏ।
ਹੂੰ
ਘਰੇ ਆ ਕੇ ਮੈਂ ਕਿਹਾ ਵੀ ਗੁਲਜ਼ਾਰ ਮੈਨੂੰ ਕਹਿੰਦਾ ਪਾਣੀ ਪਿਆ ਦੇ ਸੋਨੀ ਇਹਨੂੰ। ਮੈਂ ਕਿਹਾ ਯਾਰ ਬਦਾਮ ਖਾਊਗਾ ਗੁਲਜ਼ਾਰ। ਕਹਿੰਦਾ ਕਮਲਾ ਹੋਇਆ, ਇੰਨੀ ਗਰਮੀ ਹੋਈ ਹੈ, ਇੰਨਾ ਕਬੂਤਰ ਉੱਡਿਆ, ਕਬੂਤਰ ਮਰ ਜੂ।
ਹੂੰ
ਮੈਂ ਕਿਹਾ ਪਾਣੀ ਨਹੀਂ ਬਦਾਮ। ਕਹਿੰਦਾ ਚੱਲ ਦੋ ਕੁ ਦੇ ਦੇ।
ਹੂੰ।
ਮੈਂ ਦੋ ਕੁ ਬਦਾਮ ਦਿੱਤੇ, ਹੋਰ ਭਾਲੇ। ਮੈਂ ਕੌਲੀ ਰਾਤੀ ਕੌਲੀ ਬਦਾਮਾਂ ਦੀ ਖਾਧੀ ਜੀ,
ਜਿੱਤਿਆ ਹੋਇਆ ਬਾਜੀ ਗਰਮੀ 'ਚ।
ਕੌਲੀ ਕੌਲੀ ਬਦਾਮਾਂ ਦੀ ਖਾਧੀ।
ਅੱਛਾ,
ਕਬੂਤਰ ਬਦਾਮ ਨਹੀਂ ਖਾਂਦਾ ਛੇਤੀ ਇੰਨਾ ਉੱਡ ਕੇ।
ਆ ਜ਼ੋਰ ਲੱਗਿਆ ਹੁੰਦਾ ਜੀ।
ਹਾਂਜੀ।
ਹਾਂ,
ਤੇ ਖਾ ਕੇ ਜਦੋਂ ਅਸੀਂ ਆ ਕੇ ਖੁੱਡੇ ਛੱਡਿਆ, ਪੜਕ ਪੜਕ ਕਰਕੇ ਖੁੱਡੇ 'ਚ ਗਿਆ, ਆਪਦੇ ਖਾਨੇ ਜਾ ਕੇ ਗੁੜਕਣ ਲੱਗ ਗਏ।
ਅੱਛਾ
ਤੇ ਗੁਲਜ਼ਾਰ ਮੈਨੂੰ ਕਹਿੰਦਾ ਚੱਲ ਹੁਣ ਨਾ ਇਹਨੂੰ ਛੱਡੀ, ਫਿਰ ਕਹਿੰਦਾ ਗਾਹਾਂ ਬੱਚੇ ਲਵਾਂਗੇ।
ਅੱਛਾ,
ਮੈਂ ਕਿਹਾ ਠੀਕ ਆ ਜੀ।
ਹਾਂ,
ਤੇ ਉਹ ਕਬੂਤਰ ਫਿਰ ਇੱਥੋਂ ਗਿਆ ਜੀ ਸਾਡੇ ਕੋਲੋਂ।
ਗੁਲਜ਼ਾਰ ਬਾਈ ਲੈ ਗਿਆ।
ਹਾਂਜੀ।
ਅੱਛਾ
ਤੇ ਕਬੂਤਰੀ ਉੱਥੋਂ ਇੱਕ ਘੁਕਰੀ ਘੁਕਰੀ ਵੱਜਦੀ ਸਾਡੀ, ਕਈ ਬਾਜ਼ੀਆਂ ਜਿੱਤੀ ਅਸੀਂ, ਉਹਦੇ ਨਾਲ ਲਾਇਆ।
ਅੱਛਾ ਅੱਛਾ ਅੱਛਾ,
ਤੇ ਫਿਰ ਉੱਥੋਂ ਏਟੀਐਮ ਤਿਆਰ ਹੋਈ,
ਉਹ ਉਹਨਾਂ ਨੇ ਜਿਹੜਾ ਬੱਚਾ ਕੱਢਿਆ ਉਹ ਏਟੀਐਮ, ਤੁਸੀਂ ਵੀ ਉਹਦਾ ਕੋਈ ਬੱਚਾ ਲਿਆ ਏ?
ਉਹ ਏਟੀਐਮ ਬਣਿਆ ਜੀ। ਸਾਡੇ ਕੋਲੇ ਆ ਹੁਣ ਵਾਧੂ ਬੈਠੇ ਆ ਜੀ
ਉਹ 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 ਖਾਨਦਾਨੀ
ਖਾਨਦਾਨ ਉਹ ਹੋਰ ਉਦੋਂ ਮੈਂ ਤੁਹਾਨੂੰ ਦੱਸਦਾ,
ਨਹੀਂ, ਖੁੱਲ ਕੇ ਨਹੀਂ ਦੱਸ ਦਿੰਦੇ, ਉਹਦਾ ਮਤਲਬ ਉਹ ਨਹੀਂ ਖਾਨਦਾਨ ਫਿਰ।
ਖਾਨਦਾਨ ਤਾਂ ਸਾਡੇ ਕੋਲੇ ਉਦੋਂ ਵੀ ਭਰੇ ਪਏ ਆ ਜੀ।
ਨਹੀਂ, ਮੈਂ ਏਟੀਐਮ ਦੀ ਗੱਲ ਕਰਦਾ, ਉਹ ਪਰੇ ਵਾਲੀ ਵੀ ਗੱਲ ਕਰਾਂਗੇ, ਉਹ ਖੁੱਲ ਕੇ ਹੱਸਦੇ ਹੋ ਤੇ।
ਮੈਂ ਏਟੀਐਮ ਦੀ ਹੋਈ ਤੁਹਾਨੂੰ ਮੈਂ ਦੱਸਦਾ, ਮੈਂ ਏਟੀਐਮ ਦੀ ਤੁਹਾਨੂੰ ਗੱਲ ਦੱਸਦਾ।
ਹਾਂ ਹਾਂ,
ਏਟੀਐਮ ਦਾ ਪਿਓ ਫਿਰ ਚਲੇ ਗਿਆ ਉੱਥੋਂ ਲਾਲੀ ਕੋਲੇ ਰਾਏਕੋਟ।
ਰੈਕੋਟ। ਅੱਛਾ ਅੱਛਾ
ਇਹਨਾਂ ਨੇ ਕਢਾਏ ਚਾਰ ਬੱਚੇ, ਇੱਕ ਆ ਕਬੂਤਰ ਕੱਢੀ ਕਾਲਾ ਚੀਨਾ ਯਾਰ,
ਅੱਛਾ ਜੀ, ਚਲੋ ਇਹ ਕਢਾਈ ਚਾਰ।
ਚਾਰਾਂ ਚ ਦੋ ਮੈਂ ਲਿਆਂਦੇ ਜੀ।
ਹਾਂਜੀ
ਉਹ ਕਬੂਤਰੀ ਜਿਹੜੀ ਮਾਂ ਸੀ ਉਹਦੀ ਕਬੂਤਰ ਦੀ, ਉਹ ਮੈਂ ਲਿਆਇਆ ਤੇ ਉਹਦੇ ਮੈਂ ਦੋ ਬੱਚੇ ਕਢਾਏ ਜੀ, ਜਿਹੜੇ ਸਾਡੇ ਮੌੜਾਂ ਮੂੜਾਂ ਵਾਲੇ ਬਣੇ।
ਹਾਂਜੀ। ਅੱਛਾ ਅੱਛਾ, ਮੋੜਾਂ ਵਾਲੇ ਕਿਵੇਂ? ਮੈਂ ਗੱਲ ਨਹੀਂ ਸਮਝਿਆ।
ਮੈਂ ਤੁਹਾਨੂੰ ਦੱਸਦਾ ਜੀ ਇੱਕ ਮਿੰਟ।
ਅੱਛਾ ਜੀ,
ਇਹ ਆਪੀ ਕਰ ਦੂ ਸਿੱਧੇ।
ਆਹ ਬਾਜੀ ਕਬੂਤਰ,
ਇਹ ਕਿਹੜਾ ਜੀ?
ਇਹਨੂੰ ਕਹਿੰਦੇ ਆ ਏਟੀਐਮ ਪੁੰਨੂ ਕੇ ਵਾਲੇ ਕਬੂਤਰ ਵੱਜਦੇ ਆ ਜਿਹੜੇ। ਆਹ ਵਾ ਅਸਲੀ ਕਬੂਤਰ।
ਇਹ ਏਟੀਐਮ?
ਲੋਕ ਕਹਿ ਦਿੰਦੇ ਆ ਸਾਡੇ ਕੋਲੇ ਕਬੂਤਰ ਆ, ਪਰ ਸਾਨੂੰ ਪਤਾ ਵੀ ਕਬੂਤਰ ਆ, ਲੈ ਕੋਈ ਮਿਲਾਵੇ ਸਾਡੇ ਨਾਲ ਆ ਕੇ।
ਅੱਛਾ ਜੀ, ਅੱਛਾ ਅੱਛਾ, ਇਹ ਏਟੀਐਮ ਪੁੰਨੂ ਕੇ ਵਾਲੇ ਕਾਹਤੋਂ ਨਾਲ?
ਇਹ ਜਿਹੜਾ ਸਾਡੇ ਵਾਲਾ ਕਬੂਤਰ ਸੀ ਸ਼ਾਹ ਅੱਖਾ, ਇਹ ਉਹਦਾ ਪੁੱਤ ਆ।
ਹਾਂਜੀ, ਉਹਦਾ
ਹਾਂ, ਇਹ ਦੋ ਲਾਲੀ ਕੇ ਘਰੇ ਆ, ਦੋ ਇੱਥੇ।
ਠੀਕ ਆ।
ਛੇ ਸੱਤ ਆਪਣੇ ਕੋਲ।
ਅੱਛਾ ਅੱਛਾ ਜੀ, ਇਹ ਇਹਨੇ ਫਿਰ ਇਹ ਕਿਤੇ ਛੱਡੇ ਆ?
ਠੀਕ ਆ। ਆ ਵਾ ਇਹ ਜਿੰਨੇ ਅਸੀਂ ਛੱਡਦੇ ਆ, ਇਹ ਕਬੂਤਰ ਇਉਂ ਆ ਬਈ ਜੇ ਨਰਮ ਜਿਹਾ ਦੇਣਾ ਤਾਂ ਫੇਰ ਨਹੀਂ ਕਹਿੰਦੇ ਸਾਨੂੰ ਛੱਡ, ਤੇ ਜਿੱਦੇ ਫਿਰ ਅੱਗ ਪੈਂਦੀ ਆ ਉਦੇ ਕਹਿੰਦੇ ਉਦੇ ਭੜਕਾ,
ਹਾਂ ਹਾਂ, ਜਾਣੀ ਉਦਣੇ ਫਿਰ ਇਹ ਜਿੱਤਦੀ ਆ ਭੜਕਾ।
ਉਦੇ ਫਿਰ ਦੱਸ ਦਿੰਦੇ ਆ ਬਈ ਅਸੀਂ ਤਾਂ ਉੱਡਾਂਗੇ ਬਾਈ।
ਇਹੋ ਜਿਹਾ ਕਿਤੇ ਸੀਨ ਆਇਆ? ਇਹ ਕਿੱਥੇ ਉੜਿਆ?
ਇਹ ਤਾਂ ਛੱਡੇ ਹੀ ਨਹੀਂ ਜੀ।
ਇਹ ਇਹਦੇ ਬੱਚੇ ਬੱਚੇ। ਅੱਛਾ,
ਬਾਹਲੇ ਕਬੂਤਰ ਸਾਡੇ ਵਿੱਚ ਇਹੋ ਜਿਹੇ ਆ ਜਿਨ੍ਹਾਂ ਨੂੰ ਉੱਡਣਾ ਨਹੀਂ ਆਉਂਦਾ।
ਬਈ ਇਹਨੂੰ ਤਾਂ ਉੱਡਣ ਦਾ ਹੀ ਨਹੀਂ ਪਤਾ ਸੀ, ਘਰੇ ਉੱਡਦਾ ਹੁੰਦਾ ਸੀ, ਦੋ ਦੋ ਦਿਨ ਸੁਰਤ ਨਹੀਂ ਫੜਦਾ ਸੀ,
ਹਾਂ,
ਦੋ ਦੋ ਦਿਨ ਸੁਰਤ ਨਹੀਂ ਫੜਦਾ ਸੀ ਜਦੋਂ ਕਬੂਤਰ ਉੱਡਦਾ ਸੀ।
ਦਾਣੇ ਨਹੀਂ ਚੁਗਦਾ ਸੀ ਦੋ ਦੋ ਦਿਨ।
ਇਹਦੀ ਹਰੀ ਲਾਲ ਬਗਲ ਸੀ,
ਅੱਛਾ, ਦੋ ਦੋ ਦਿਨ
ਸੁਰਤ ਨਹੀਂ
ਜਿਵੇਂ ਗਰਮੀ ਚ
ਬਈ ਇੰਨਾ ਉੱਡ ਜਾਂਦਾ ਸੀ।
ਫੜਦਾ ਸੀ, ਉੱਡਦੀ ਇੰਨਾ ਜਾਂਦਾ ਸੀ।
ਨਾਲੇ ਨੌਵੀਂ ਕਾਂਤ ਮਰੀ ਹੋਈ ਹੈ ਇਹਦੀ,
ਅੱਛਾ,
ਲੋਕ ਕਹਿੰਦੇ ਦਸ ਦਸ ਕਲੀ ਦਾ, ਦਸ ਕਲੀ ਦਾ ਕਬੂਤਰ ਹੁੰਦਾ, ਇਹਦੀ ਨੌਵੀਂ ਕਾਂਤ ਮਰੀ,
ਨੌ ਨੌਵੀਂ ਕਾਂ ਤੇ ਇਹਦਾ
ਨੌਵਾਂ ਫੰਗ ਹੈ ਨਹੀਂ ਇਹਦੇ ਤੋਂ।
ਨੌਵਾਂ ਫਰ ਹੈ ਨਹੀਂ ਇਹਦਾ।
ਫਰ ਹੈ ਨਹੀਂ, ਉਹ ਖੰਭ ਹੈ ਨਹੀਂ।
ਹਾਂ ਹਾਂ ਬਿਲਕੁਲ।
ਅੱਛਾ, ਇਹਦੇ ਫਿਰ ਗਾਹਾਂ ਬੱਚੇ?
ਉੱਥੇ ਵੀ ਬਥੇਰੇ ਆ, ਇੱਥੇ ਵੀ ਬਥੇਰੇ ਆ।
ਅੱਛਾ, ਕਿੱਥੇ ਇਹਦਾ ਬੱਚਾ ਕਿਹੜਾ ਜਿਹੜਾ ਤੁਹਾਡਾ ਬਈ ਇਤਿਹਾਸਕ ਬਾਜੀ ਜਿਹੜੀ ਇਹਦੇ ਬੱਚੇ ਨੇ ਜਿੱਤੀ?
ਇਤਿਹਾਸਕ ਬਾਜੀ ਐਤਕੀ ਉਹ ਤੁਹਾਨੂੰ ਦੱਸ ਦਿੰਦਾ ਜੀ।
ਹਾਂਜੀ,
ਐਤਕੀ ਅਸੀਂ ਰਾਜੂ ਦੇ ਪਿੰਡ, ਇਹਨਾਂ ਦੇ ਆ ਮੁੰਡਾ ਖੜਾ ਜੀ।
ਇਹ ਵੀਰ ਇਹ ਕਿੱਥੋਂ ਜੀ?
ਹਾਂ, ਇਹ ਮੁੰਡਾ ਹੈਗਾ ਕੋਟਲਾ ਭੜੀ ਤੋਂ ਜੀ।
ਰਾਜੂ, ਇਹਦਾ ਨਾਮ ਰਾਜੂ ਆ?
ਇਹਦੇ ਭਰਾ ਦਾ ਨਾਂ ਰਾਜੂ ਆ ਜੀ, ਜਿਹੜਾ ਕਬੱਡੀ ਖੇਡਦਾ ਮੁੰਡਾ ਰਾਜੂ ਸਰਦਾਰ।
ਅੱਛਾ, ਉਹਦਾ ਭਰਾ ਫਿਰ ਜੱਫੀ ਪਾ ਕੇ ਮਿਲਣਾ ਯਾਰ, ਤਾਂ ਦੁਨੀਆ ਜਿੱਤੀ ਆ ਜੀ ਨੇ ਕਬੱਡੀ ਦੇ ਖੇਤਰ 'ਚ।
ਇਹ ਹਾਂਜੀ ਹਾਂ, ਆਲੇ ਸਾਡੇ ਪੁੱਤ ਕਬੂਤਰ
ਇਹ ਰਾਜੂ ਕੋਟਲਾ ਭੜੀ ਦਾ ਭਰਾ ਵਾ, ਖਾਲਸਾ ਵਾਰੀਅਮ ਕੰਨੀ ਖੇਡੇ, ਹੱਡ ਪੈਰ ਉਹ ਨਹੀਂ ਕਿਹੜੇ ਆ।
ਭਰਾ ਬ੍ਰਦਰ ਆ। ਹਾਂ, ਉਹਨੇ ਕਿਹੜੇ ਵੀ ਤੇ ਪੰਜਾਬ ਪੁਲਿਸ 'ਚ ਨੌਕਰੀ ਵੀ ਕਰ ਰਹੇ ਆ।
ਹੈਂ, ਫਿਰ ਇੱਕ ਵਾਰੀ ਹੋਰ ਮਿਲਣਾ ਪਊ, ਕਿਤੇ ਘੇਰੀ ਨਾ ਲੈਣ।
ਹਾਂ, ਮਿਲਣਾ ਹੀ ਪਊਗਾ ਜੀ।
ਲੈ ਲਓ ਕੁਰਸੀ ਵੀਰੇ। ਅੱਛਾ, ਕਿੱਥੇ ਕਰਦਾ ਜੌਬ ਵੀਰ?
ਮੈਂ ਚੰਡੀਗੜ੍ਹ ਹਾਈ ਕੋਰਟ ਜੀ।
ਤੇ ਸੋਹਣੇ ਸ਼ਹਿਰ ਚ ਆ।
ਦੱਸਿਓ ਮਾੜਾ ਜਿਹਾ ਰੋਬਨ ਜੀ ਵੀ ਕਬੂਤਰ ਆਪਣਾ ਕਿਵੇਂ ਉੱਡਿਆ ਤੁਹਾਡੇ ਪਿੰਡ?
ਦੱਸੋ ਰੋਬਨ ਜੀ, ਪਹਿਲਾਂ ਤਾਂ ਆਪਦੀ ਇੰਟਰੋਡਕਸ਼ਨ। ਉਰੇ ਆ ਜਾ ਰੋਬਨ। ਕੋਈ ਗੱਲ ਨਹੀਂ, ਆ ਜਾਓ ਆ ਜਾਓ ਆ ਜਾਓ। ਪਹਿਲਾਂ ਤਾਂ ਰਾਜੂ ਵੀਰ ਬਾਰੇ ਦੱਸੋ, ਆਏ ਹੋਏ ਆ ਇੱਥੇ
ਹਾਂਜੀ, ਉਹ ਆਏ ਹੋਏ ਨੇ, ਉਹਦੇ ਸੱਟ ਲੱਗੀ ਹੋਈ ਆ, ਉਹ ਗਿਆ ਹੋਇਆ ਗੋ- ਦਿਖਾਉਣ ਗਿਆ ਹੋਇਆ, ਉਹਦੇ ਮਾੜੇ ਮਸਲ ਖਿੱਚੇ ਗਏ ਸੀਗੇ ਮੈਚ ਤੇ ਜੀ।
ਮੈਚ ਤੇ ਖੇਡਦੇ ਆ?
ਹਾਂਜੀ ਹਾਂਜੀ ਹਾਂਜੀ
ਤੇ ਰਾਜੂ ਭੜੀ ਨੂੰ ਵੀ ਸ਼ੌਂਕ ਆ ਕਬੂਤਰਬਾਜੀ ਦਾ, ਉਹ ਕਿਹੜੇ ਵੇਲੇ ਟਾਈਮ ਕੱਢ ਲੈਂਦੇ
ਹਾਂਜੀ ਹਾਂਜੀ ਹਾਂਜੀ। ਬਸ ਜੀ ਹੁਣ ਆਇਆ ਹੋਇਆ ਜੀ, ਹੁਣ ਘਰੇ ਹੁਣ ਉਹੀ ਕਬੂਤਰ ਦੇਖਦਾ ਜੀ।
ਰਾਜੂ?
ਹਾਂ, ਸਵੇਰੇ ਸਾਜਰੇ ਉਹਨੇ ਬੰਨ ਕੇ ਚਲੇ ਜਾਣੇ ਨੇ। ਬਾਕੀ ਪਿੱਛੇ ਆ ਮੁੰਡਾ ਹੈਗਾ ਜੀ ਆਪਣੇ ਘਰੇ ਉਡਾਉਂਦਾ ਜੀ ਕਬੂਤਰ।
ਤੁਸੀਂ ਹਾਈ ਕੋਰਟ 'ਚ ਦੇਖਦੇ ਹੋ ਕਬੂਤਰ?
ਨਹੀਂ, ਮੈਨੂੰ ਜੀ ਵਿੱਚ ਛੁੱਟੀ ਹੁੰਦੀ ਹੈ ਜਿੱਦਣ ਜੀ ਉੱਦਣ, ਫਿਰ ਹੁਣ ਆਪਾਂ ਨੇ ਛੁੱ- ਬਾਜ਼ੀਆਂ ਬਾਜ਼ੀਆਂ ਛੁੱਟੀਆਂ ਲੈ ਲੈਣੀਆਂ ਨੇ ਜੀ।
ਇਹ ਪੰਜਾਬ ਪੁਲਿਸ 'ਚ ਜੇ ਕਿਸੇ ਗਾਹਾਂ ਡੀਜੀਪੀ ਕੋਲ ਕਹਤਾ ਵੀ ਇਹ ਤਾਂ ਮੁੰਡਾ ਪੁਲਿਸ ਵਾਲਾ ਇੱਧਰ ਹੀ ਰਹਿੰਦਾ ਵਾ, ਹੂੰ ਛੁੱਟੀ ਲੈ ਲੈਂਦੇ ਹੋ।
ਨਹੀਂ ਨਹੀਂ, ਫਿਰ ਆਪਾਂ ਛੁੱਟੀਆਂ ਲੈ ਲਈਦੀਆਂ ਨੇ ਜੀ। ਹਾਂਜੀ
ਅੱਛਾ, ਰਾਜੂ ਵੀਰ ਵੀ ਕਿਤੇ ਕਬੂਤਰ ਉਡਾਉਣ ਜਾਂਦਾ?
ਹਾਂਜੀ ਹਾਂਜੀ, ਉਹਨੇ ਉਡਾਏ ਨੇ ਜੀ। ਪਹਿਲਾਂ ਥੋੜ੍ਹਾ ਜਿਹਾ ਨਾ ਘਰੇ ਵੀ ਜਿਵੇਂ ਲਾ ਲਓ, ਪਹਿਲਾਂ ਜਦ ਅਸੀਂ ਖੇਡਣ ਲੱਗੇ ਸੀਗੇ, ਅਸੀਂ ਪਹਿਲਾਂ ਕਬੂ- ਹਾਂ, ਮੈਂ ਵੀ ਖੇਡਦਾ ਸੀਗਾ ਜੀ, ਮੈਂ ਨੈਸ਼ਨਲ ਸਟਾਈਲ ਖੇਡਦਾ ਸੀਗਾ, ਖੇਡਦੇ ਸੀ ਦੋਵੇਂ ਨੈਸ਼ਨਲ ਸਟਾਈਲ ਸੀਗੇ, ਮੈਂ ਵੀ ਨੌ ਨੈਸ਼ਨਲ ਖੇਡਿਆ ਹੋਇਆ ਜੀ।
ਹੂੰ ਤੁਸੀਂ ਵੀ ਖੇਡਣ ਲੱਗੇ? ਅੱਛਾ ਅੱਛਾ,
ਹਾਂਜੀ, ਤੇ ਅਸੀਂ ਨੇ ਜਦ ਪਹਿਲਾਂ ਖੇਡਦੇ ਕਬੂਤਰ ਰੱਖੇ ਹੋਏ ਸੀਗੇ ਅਸੀਂ, ਫਿਰ ਰਾਜੂ ਸਾਰੀ ਦਿਹਾੜੀ ਕਬੂਤਰਾਂ ਮਗਰੇ ਭੱਜੇ ਫਿਰੀ ਜਾਂਦਾ ਸੀਗਾ, ਫਿਰ ਘਰਦਿਆਂ ਨੇ ਛਡਾਤੇ ਸੀਗੇ।
ਉਹ ਕੰਧਾ ਕੰਧਾ ਟੱਪਦਾ ਫਿਰ ਗਰਾਊਂਡਾਂ ਟੱਪਣ ਲੱਗ ਗਿਆ ਫਿਰ।
ਨਹੀਂ, ਬਾਜ਼ੀਆਂ ਬੂਜ਼ੀਆਂ ਤੇ, ਹਾਂਜੀ, ਬਾਜ਼ੀਆਂ ਤੇ ਜਾਈ ਜਾਂਦਾ ਸੀਗਾ ਜੀ।
ਅੱਛਾ, ਸਰਪੰਚ ਸਾਹਿਬ ਨੇ ਜਦੋਂ ਕਬੂਤਰ ਛੱਡਿਆ ਉਹ ਕਹਾਣੀ ਦੱਸੋ ਫਿਰ।
ਹਾਂਜੀ, ਸਾਡੇ ਪਿੰਡ ਛੱਡਿਆ ਜੀ ਕਬੂਤਰ ਜੀ, ਨੌ ਜੂਨ ਦੀ ਗੱਲ ਆ ਜੀ।
ਨੌ ਜੂਨ।
ਹਾਂ, ਉੱਦਣੇ ਬਰਵਾਲੇ ਬਾਜੀ ਸੀਗੀ।
ਅੱਛਾ
ਬਰਵਾਲੇ ਮੈਂ ਕਹਿੰਦਾ ਢਾਈ ਤਿੰਨ ਕੁ ਵਜੇ ਬਾਜੀ ਮੁੱਕ ਗਈ ਸੀਗੀ।
ਮੁੱਕ ਗਈ
ਹਾਂ,
ਅੱਛਾ ਜੀ,
ਤੇ ਹਾਂ, ਫੋਰ ਟਰੈਕਟਰ ਸੀ।
ਫੋੜ ਦੀ ਜੀ
ਉਹ ਇਸ ਵਾਰੀ ਹੋਈ?
ਇਸ ਵਾਰ ਦੀ ਗੱਲ ਬਰਵਾਲੇ ਬਾਜੀ ਮੁੱਕ ਗਈ ਸੀਗੀ।
ਹਾਂ ਹਾਂ, ਮੈਨੂੰ ਪਤਾ, ਬਰਵਾਲੇ ਜੰਗ ਹੋਣੀ।
ਹਾਂ ਜੀ ਹਾਂ।
ਅੱਛਾ,
ਸਾਡੇ ਪਿੰਡ ਜੀ ਸਾਢੇ ਚਾਰ ਵਜੇ ਬਾਜੀ ਜਾਣੀ ਕਿ ਲਾ ਲਓ ਵੀ ਜਿੱਤ ਹਾਰ ਹੋ ਗਈ ਸੀਗੀ।
ਹਾਂ,
ਬਾਈ ਜੀ ਉਹਨਾਂ ਦੇ ਕਬੂਤਰ ਤੇ ਟਾਈਮ ਲੱਗ ਗਿਆ ਸੀਗਾ, ਉਹ ਟਾਈਮ 'ਚ ਨਹੀਂ ਆਇਆ, ਜਾਣੀ ਕਿ ਉਹ ਤੋਂ ਬਾਅਦ ਆ ਗਿਆ ਸੀਗਾ, ਜਾਣੀ ਸੱਤ ਚਾਲੀ ਤੇ ਕਬੂਤਰ ਫਿਰਦਾ ਸੀਗਾ ਸਾਡੇ ਪਿੰਡ।
ਅੱਛਾ, ਹਾਂ, ਨਹੀਂ ਫਿਰ ਉਹ ਤਾਂ ਕੈਂਸਲ ਹੋ ਗਿਆ।
ਤੁਹਾਡੀ ਰਿਕਾਰਡ
ਟਾਈਮ 'ਚ ਤਾਂ ਪਰ ਕੱਟਿਆ ਗਿਆ ਨਾ ਜੀ, ਕੱਟ ਟਾਈਮ ਕਟਾ ਕੇ ਆ
ਹਾਂ,
ਬਾਜੀ ਸਾਂਝੀ ਹੋਈ,
ਗਿਆ।
ਹੂੰ
ਬਾਜੀ ਪੰਜ ਸਾਂਝੀ ਹੋ ਗਈ ਸੀ।
ਬਾਜੀ ਸਾਂਝੀ ਹੋ ਗਈ ਜੀ।
ਇਹ ਇਹ ਤੁਹਾਡਾ ਸੀਗਾ ਸਾਂਝੀ ਚ?
ਹਾਂਜੀ।
ਹਾਂਜੀ, ਸਾਂਝੀ ਸੀ, ਪੰਜ ਕਬੂਤਰਾਂ ਸਾਂਝੀ ਹੋ ਗਈ।
ਇਹ ਤਾਂ ਫਿਰ ਸ਼ਰਮੋ ਸ਼ਰਮੀ ਰੱਖ ਲਿਆ ਉਹ ਵੀ ਸੋਨੀ ਦਾ ਵਾ।
ਨਹੀਂ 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 ਨਹੀਂ,
ਨਹੀਂ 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 ਜੀ,
ਹਾਂ,
ਅੱਜ ਕੱਲ੍ਹ ਨਹੀਂ ਕੋਈ ਸ਼ਰਮ ਸ਼ੁਰਮ ਮੰਨਦਾ।
ਫਿਰਦੇ ਨਾਲ ਅੱਜ ਕੱਲ
ਨਹੀਂ ਫਿਰ ਜਦੋਂ ਤੁਹਾਡਾ ਤਾਂ ਕੱਟਿਆ ਗਿਆ ਫਿਰ।
ਐ
ਬਾਈ ਜੀ ਉਹਨਾਂ ਨੇ ਤਾਂ
ਮਾਮਾ ਤਾਂ ਚਲੇ ਗਿਆ
ਨਹੀਂ ਕੱਟਿਆ ਗਿਆ,
ਹਾਂ,
ਜੀ।
ਉਦੋਂ ਬਾਅਦ ਚ ਕੱਟਿਆ ਗਿਆ।
ਆਹ ਮੁੰਡਾ ਸੀਗਾ ਜ- ਇਹ ਸੀ ਬਾਜੀ ਤੇ ਬਾਈ ਜੀ ਹੁਣੀ ਤਾਂ ਬਾਅਦ ਚ ਆਏ ਨੇ ਜੀ।
ਬਾਜੀ ਵੰਡੇ ਤੋਂ ਬਾਅਦ ਚ
ਆਹ ਬਾਈ
ਅੱਛਾ,
ਅਸੀਂ ਤਾਂ ਬਾਅਦ ਚ ਗਏ ਆ
ਮਾਮਾ ਤੇ
ਸੀ ਬਾਜੀ ਤੇ
ਜੀ।
ਗਏ
ਅੱਛਾ,
ਇਹਨੂੰ ਕਹਿੰਦੇ ਵੀ ਬਾਜੀ ਸਾਂਝੀ ਕਰਨੀ ਆ, ਮੈਂ ਕਬੂਤਰ ਵੀ ਦੱਸ ਦਿੰਦਾ ਕਿਹਦੇ ਕਿਹਦੇ ਸੀਗੇ ਜੀ।
ਹਾਂ ਹਾਂ,
ਤੇ ਇਹ ਕਹਿੰਦਾ ਵੀ ਪਹਿਲਾਂ ਮੈਂ ਪੁੱਛੂੰਗਾ ਫੇਰ ਆ, ਇਹਨੇ ਵੈਸੇ ਮਨਾ ਕਰਤਾ ਸੀਗਾ। ਫਿਰ ਬਾਈ ਜੀ ਉਹਨਾਂ ਨੂੰ ਫੋਨ ਕੀਤਾ, ਇਹ ਕਹਿੰਦੇ ਚੱਲ ਕੋਈ ਗੱਲ ਨਹੀਂ ਵੀ ਕਰ ਲਓ।
ਕਿਹਦੇ ਕਿਹਦੇ ਰਹਿ ਗਏ ਸੀ ਕਬੂਤਰ?
ਇੱਕ ਬਾਈ ਜੀ ਉਹਨਾਂ ਦਾ ਸੀਗਾ, ਇੱਕ ਬੂਟੇ ਤੋਂ ਮੋੜਦਾ ਸੀਗਾ,
ਹਾਂ,
ਇੱਕ
ਬੂਟਾ ਧਮੋਟ।
ਹਾਂਜੀ, ਇੱਕ ਪੰਜਰੁੱਖੇ ਵਾਲੇ ਕਾਲੇ ਦਾ ਚੇਲਾ ਸੀਗਾ ਜੀ ਉਹਦਾ ਸੀ, ਇੱਕ ਸਾਡੇ ਜੀ ਸੋਹਣ ਸਿੰਘ ਭਾਂਬਰੀ, ਉਹਨੂੰ ਜਾਣੀ ਕਿ ਫੁੱਫੜ ਕਹਿੰਦੇ ਸੀ ਸਾਰੇ, ਫੁੱਫੜ ਦਾ ਦਾਣੇ ਵਾਲਾ ਮਸ਼ਹੂਰ ਜਿਹਾ ਹੋਇਆ ਸੀਗਾ,
ਅੱਛਾ,
ਹਾਂਜੀ,
ਹਾਂ, ਕੀ ਮਸ਼ਹੂਰ ਹੋਇਆ ਸੀ
ਇੱਕ ਉਹ ਸੀਗਾ ਜੀ ਦਾਣੇ ਵਾਲਾ ਕਬੂਤਰ, ਉਹਨੇ ਦਾਣੇ ਖਵਾ ਕੇ ਛੱਡਤਾ ਜੀ ਉਦਣ ਜੀ ਸਵੇਰੇ।
ਉਸ ਬਾਜੀ ਤੇ?
ਹਾਂਜੀ, ਸਾਡੇ ਪਿੰਡੇ।
ਇਹ ਸਰਪੰਚ ਸਾਹਿਬ ਫਿਰ ਇਹ ਤਾਂ ਕਰਮ ਹੀ ਜਿੱਤਦੇ ਆ ਜੇ ਇੰਨੇ ਦਾਣੇ ਖਿਲਾ ਕੇ।
ਬਿਲਕੁਲ ਬਿਲਕੁਲ ਜੀ।
ਮੈਂ ਤੁਹਾਨੂੰ ਦੱਸਦਾ ਜੀ, ਇੱਕ ਇੱਕ ਹੋਇਆ ਜੀ ਡਿੰਪਲ ਜੰਡਾਲੀ ਦਾ ਜੀ।
ਹਾਂ, ਡੈਂਪਲ ਦਾ।
ਹਾਂਜੀ, ਤੇ ਫ- ਫਰਿੱਜ ਉਹ ਲੈ ਗਿਆ ਸੀਗਾ, ਤੇ ਕੂਲਰ ਡਿੰਪਲ ਲੈ ਗਿਆ ਸੀਗਾ, ਤੀਜੇ ਦੇ ਕੱਪ ਸੀਗਾ ਜਿਹੜਾ ਉਹ ਇਹਨਾਂ ਨੂੰ ਆ ਗਿਆ ਸੀਗਾ।
ਅੱਛਾ, ਹਾਂ,
ਪੰਜ ਨੂੰ ਕੱਪ।
ਇਹ ਬਾਈ ਜੀ ਨਾਲ ਫਿਰ ਜਾਣ ਪਛਾਣ ਕਿਵੇਂ ਹੋਈ?
ਬਾਈ ਜੀ ਨਾਲ ਜੀ ਬਸ ਆਪਾਂ ਫੋਨ ਤੇ ਲਾ ਲਓ ਜੀ, ਤੇ ਬਾਕੀ ਆਪਣੇ ਘਰੇ ਆਏ ਸੀਗੇ, ਬਾਕੀ ਬੌਨਾ ਗੋਸਲਾ ਨਾਲ ਹੋਇਆ ਜੀ ਮੇਲ ਮਿਲਾਪ ਤਾਂ ਜੀ, ਬੌਨਾ ਗੋਸਲਾ ਵਾਲੇ ਨਾਲ ਜੀ।
ਹਾਂ, ਕਿਹੜਾ? ਬੋਨਾ ਬੋਨਾ ਕਬੂਤਰਬਾਜ਼ ਨੇ।
ਗੋਸ ਹਾਂਜੀ, ਬਾਈ ਜੀ ਉਹਨੇ ਜਾਣਦੇ ਚੰਗੀ।
ਅੱਛਾ ਅੱਛਾ
ਬੋਨਾ ਮੇਰਾ ਹੈਗਾ ਜੀ ਫਰੈਂਡ,
ਅੱਛਾ,
ਉਹਨਾਂ ਦਾ ਪਿੰਡ ਇਹਨਾਂ ਦੇ ਨਾਲ ਹੀ ਹੈ ਜੀ।
ਅੱਛਾ,
ਅਸੀਂ ਉਹਨਾਂ ਕੋਲੇ ਜਾਂਦੇ ਹਾਂ ਜੀ।
ਉਹਨਾਂ ਦੀ ਬਦੌਲਤ ਮਤਲਬ ਇਹ ਉਹਨਾਂ ਕੋਲੇ ਆਉਂਦੇ ਜਾਂਦੇ ਸੀ, ਉੱਥੋਂ ਸਾਡਾ ਪਿਆਰ ਪਿਆ ਇਹਨਾਂ ਨਾਲ।
ਬਾਕੀ ਅਸੀਂ ਇੱਧਰ ਜਗਰਾਉਂ ਜਿਵੇਂ ਬਦਾਮ ਬਦੂਮ ਲੈਣ ਆਉਂਦੇ ਹਾਂ, ਪਹਿਲਾਂ ਅਸੀਂ ਉਰੀ ਜਾ ਕੇ ਜਾਂਦੇ ਹਾਂ ਜੀ, ਫਿਰ ਇਹੀ ਦਬਾ ਕੇ ਲੈ ਕੇ ਆਉਂਦੇ ਨੇ ਸਾਰਾ ਕੁਛ।
ਹਾਂ। ਨਹੀਂ, ਜਗਰਾਵਾਂ ਦੀ ਤਾਂ ਰੋਸ਼ਨੀ ਮਸ਼ਹੂਰ ਆ, ਬਦਾਮ ਵੀ ਹੋ ਗਏ, ਇਹ ਇਹ ਕੋਈ ਫਰਕ ਆ?
ਬਿਲਕੁਲ ਬਿਲਕੁਲ ਬਿਲਕੁਲ।
ਕੀ ਵਜ੍ਹਾ ਇਹ ਫਰਕ?
ਇਹ ਇਕੱਠਾ ਮੰਗਾਉਂਦੇ ਆ ਸਟਾਕ ਤੇ ਵਧੀਆ ਕੁਆਲਿਟੀ ਹੁੰਦੀ ਹੈ ਇਹਨਾਂ ਕੋਲ,
ਅੱਛਾ, ਤੁਸੀਂ ਹੋਰ ਵੀ ਬਦਾਮ ਲਏ ਤੇ ਇਹਨਾਂ ਦੇ ਬਦਾਮਾਂ ਤੇ ਉਹਨਾਂ ਦਾ ਕੋਈ ਫਰਕ ਆਇਆ?
ਚੰਗੀ ਕੁਆਲਿਟੀ ਦੇ ਬਦਾਮ ਮਿਲਦੇ।
ਅਸੀਂ ਜੀ ਪਿਛਲੇ ਸਾਲ ਯਾਨੀ ਕਿ ਰੱਖੇ ਕਬੂਤਰ, ਉਹ ਤੋਂ ਬਾਅਦ ਅਸੀਂ ਪਿਛਲੇ ਸਾਲ ਰੱਖੇ ਨੇ ਥੋੜ੍ਹੇ ਜਿਹੇ ਬੌਨੇ ਕੋਲੋਂ ਲਿਆਂਦੇ, ਜਿਵੇਂ ਆਲੇ ਦੁਆਲੇ ਲਿਆਂਦੇ।
ਹਾਂ
ਅਸੀਂ ਜੀ ਸੱਤ ਬਾਜ਼ੀਆਂ ਛੱਡੀਆਂ ਸੀਗੀਆਂ, ਜਿਹ 'ਚੋਂ ਅਸੀਂ ਪੰਜ ਜਿੱਤ ਗਏ ਜੀ।
ਹਾਂ, ਕਿੱਥੇ ਕਿੱਥੇ
ਅਸੀਂ ਜਿੱਤ ਗਏ, ਇੱਕ ਤਾਂ ਸਲੇਮਪੁਰ ਜਿੱਤੇ ਆ ਜੀ।
ਕਿੰਨੇ ਕਬੂਤਰ? ਗਰਮੀ ਦੀ ਬਾਜੀ?
ਹਾਂ ਜੀ, ਤਿੰਨ 'ਚ ਸਾਂਝੀ ਹੋ ਗਈ ਸੀ ਉੱਥੇ।
ਅੱਛਾ, ਕਿਹਦੇ ਕਿਹਦੇ?
ਹੁਣ ਜੀ ਉੱਥੇ ਇੱਕ ਤਾਂ ਮੈਂ ਕਹਿੰਦਾ ਕੀ ਨਾਮ ਸੀ ਉਹ ਮੁੰਡੇ ਦਾ ਜੀ, ਉਹਨਾਂ ਦਾ ਚੇਲੇ ਸੀ ਲੋਹਾਰ ਮਾਜਰੇ ਤੋਂ ਸੀਗੇ।
ਜਿਵੇਂ ਬਾਈ ਜੀ ਹੁਣੀ ਅਠਾਹਠ ਵਾਲੀਆਂ ਗੱਲਾਂ ਕਰਦੇ ਆ ਕਾਕਾ, ਉਹ ਉਹ ਨਹੀਂ ਨਹੀਂ, ਉਧਰ ਕੋਈ ਇਹੋ ਜਿਹੇ ਬ੍ਰਾਂਡ ਹੈਗੇ?
ਨਹੀਂ ਅਸੀਂ ਜੀ ਉੱਧਰ ਨਹੀਂ, ਉੱਧਰ ਨਹੀਂ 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 ਉਹ ਨਹੀਂ ਸਾਡੇ ਤਾਂ, ਅਸੀਂ ਤਾਂ ਨਵੇਂ ਕਬੂਤਰ। ਹਾਂ ਜੀ, ਉੱਧਰ ਜਾਣੀ ਕਿ ਹੈਗੇ ਨੇ, ਜਿਵੇਂ ਪਰਮਿੰਦਰ ਬਾਈ ਦੇ ਡੂਮਸੇੜੀ ਵਾਲੇ ਦੇ ਰੱਖੇ ਹੋਏ ਨੇ।
ਉਹ ਤਾਂ ਉਸਤਾਦ ਜੀ, ਹਾਂਜੀ, ਵੱਡੀ ਗੱਲ ਆ, ਕਿਉਂਕਿ ਅਸੀਂ ਜਾਣਾ ਸੀ ਉਹਨੇ ਬਾਈ ਜੀ ਉਹਨਾਂ ਜੱਗਾ ਬਾਈ ਜੀ ਨੇ ਸਤਨਾਮ, ਜਿੱਦਣੇ ਆਪਾਂ ਪਰੇ ਜਾ ਕੇ ਆਏ ਉਹਨਾਂ ਉਹਨਾਂ ਦੀ ਡਿਊਟੀ ਪੈ ਗਈ, ਜਾਣਾ ਸੀ ਅਸੀਂ।
ਹਾਂਜੀ, ਉਹਨਾਂ ਦੇ ਰੱਖੇ ਹੋਏ ਨੇ ਕਬੂਤਰ ਜੀ। ਹੋਰ ਜਿਵੇਂ ਬੂਟੇ ਹੋਣੀ ਹੋ ਗਏ।
ਬਹੁਤ ਵਧੀਆ ਇਨਸਾਨ ਆ ਜੀ, ਬਹੁਤ।
ਨਹੀਂ, ਬਹੁਤ ਵਧੀਆ, ਹਾਂਜੀ ਹਾਂ। ਉਹਨਾਂ ਨੇ ਫਿਰ ਕਹੇ, ਉਹਨੇ ਪਟਿਆਲੇ ਡਿਊਟੀ ਕੁਦਰਤੀ ਲੱਗ ਗਈ, ਜੱਗਾ ਬਾਈ ਕਿਲਾ ਰੈਪਰ ਵਾਲੇ, ਉਹ ਤਾਂ ਅਸੀਂ ਚੱਲੇ ਸੀ।
ਬਿਲਕੁਲ ਜੀ।
ਅੱਛਾ
ਤੇ ਇੱਕ ਅਸੀਂ ਸਾਡੇ ਨਾਲੇ ਪਿੰਡ ਹਰਿਓਂ ਜੀ, ਉੱਥੇ ਸੀਗਾ ਜੀ, ਉੱਥੇ ਛੱਡੇ ਸੀ।
ਅੱਛਾ,
ਉੱਥੇ ਕਿਹਨਾਂ ਕਿਹਨਾਂ ਦਾ ਸੀਗਾ, ਨਾਲ ਦੋ ਦੀ ਹੋਰ ਦੀ ਸਾਂਝੀ ਹੋਈ ਸੀ ਇਹ।
ਹਾਈ ਕੋਰਟ ਵਾਲੇ ਕੇਸ ਤਾਂ ਸਾਰੇ ਯਾਦ ਰੱਖਦੇ, ਕਬੂਤਰਾਂ ਦਾ ਪੂਰਾ ਹਜੇ ਖੁਬਣਾ
ਭਾਜੀ ਹਜੇ ਹੈ ਨਹੀਂ ਜੀ ਇੰਨਾ, ਹਜੇ ਘੱਟ ਆ ਜੀ, ਹਜੇ
ਹਲੇ ਘੱਟ ਆ।
ਉਧਰ।
ਆਉਂਦੇ ਆ।
ਅੱਛਾ
ਤੇ ਇੱਕ ਅਸੀਂ ਕਾਲਸ ਕਲਾਂ ਛੱਡੀ ਸੀ ਇੱਧਰ ਦਰਿਆ ਕੋਲ ਨੂੰ ਜੀ, ਮਾਛੀਵਾੜੇ ਦੇ ਉੱਪਰ, ਉੱਥੇ ਜਿੱਤੇ।
ਅੱਛਾ, ਹਾਂ,
ਇੱਕ ਲਖਣਪੁਰ ਜਿੱਤੇ ਜੀ।
ਜਾਣੀ ਸੈਟੀਸਫਾਈ ਹੋ ਬਾਈ ਜੀ ਕੋ ਦੱਸ ਰਹੇ?
ਹਾਂਜੀ, ਸੈਟੀਸਫਾਈ ਬਾਈ ਨੇ ਪੂਰੇ ਪੂਰੇ ਜੀ, ਪੂਰੇ ਇੱਧਰ ਰੋਜ਼ ਜੀ ਸਾਡੀ ਡੇਲੀ, ਨਹੀਂ ਡੇਲੀ ਗੱਲ ਹੁੰਦੀ ਹੈ ਜੀ, ਸਾਡਾ ਕੋਈ ਚੱਕਰ ਨਹੀਂ ਹੈਗਾ, ਡੇਲੀ ਗੱਲ ਹੁੰਦੀ ਹੈ ਜੀ।
ਹਾਈ ਕੋਰਟ ਵਾਲਾ ਕੋਈ ਰੋਬ ਤਾਂ ਨਹੀਂ? ਠੀਕ ਆ।
ਹਾਂਜੀ।
ਇਹ ਸਰਪੰਚ ਸਾਹਿਬ ਆਪਣੇ ਕੋਲੇ, ਮੈਂ ਇੱਧਰ ਹੋਏ ਵੀਰੇ, ਨੀਲੇ ਕਬੂਤਰ ਬਹੁਤ ਨੇ। ਮੈਂ ਆਮ ਦੇਖਿਆ ਲੋਕਾਂ ਕੋਲੇ ਨੀਲੇ ਨਹੀਂ, ਅਗਲਾ ਕਹਿੰਦਾ ਵੀ ਬਾਜੀ ਤੇ ਵੀ ਕਿਤੇ ਹੀ ਦੇਖਿਆ ਵੀ ਨੀਲਾ ਕੋਈ ਜਿੱਤਿਆ ਹੋਵੇ।
ਬਿਲਕੁਲ।
ਫਿਰ ਇਹ ਨੀਲਿਆਂ ਦਾ ਕਾ। ਅੱਛਾ, ਇਹ ਆਪਾਂ ਉਦੋਂ ਬਾਅਦ ਗੱਲ ਕਰੀ। ਇਹ ਕਿਹੜਾ ਕਬੂਤਰ ਲਿਆ ਏ?
ਇਹ ਵੀ ਉਹ ਸ਼ਾਹ ਅੱਖੇ ਦੀ ਹੈ ਜੀ।
ਇਹ ਏਟੀਐਮ ਦੇ?
ਹਾਂਜੀ, ਇਹ ਵੀ ਉਹ ਸ਼ਾਹ ਅੱਖੇ ਦੀ ਹੈ, ਚਿੱਟੀ ਕਾਲੀ ਦੀ ਹੈ।
ਅੱਛਾ ਅੱਛਾ ਜੀ,
ਇਹਦਾ ਐ- ਐਤਕੀ ਅਸੀਂ ਪੱਠਾ ਛੱਡਿਆ ਸੀਗਾ ਰਾਮੂ ਅ, ਰਾਮੂ ਵਾਲਾ ਸੀ ਕਿੱਥੇ?
ਰਾਮੂ ਵਾਲਾ ਹਰ ਚੋਕੇ
ਰਾਮੂ ਵਾਲੇ ਜੀ,
ਅੱਛਾ, ਇਹ ਕਿੱਥੇ ਕਾ ਹਰਚੋਕੇ ਰਾਮੂ ਵਾਲਾ?
ਆ ਮੋਗੇ ਚ ਆ ਜੀ।
ਮੋਗਾ।
ਹਾਂ, ਬਹੁਤ ਚੰਗਾ ਉੱਡਿਆ।
ਅੱਛਾ, ਜਿੱਤਿਆ?
ਹਾਂਜੀ।
ਕਿੰਨੇ ਰਹਿ ਗਏ? ਕਿਹੜੇ ਕਬੂਤਰ ਸੀ ਉੱਥੇ?
ਕੈ ਕਬੂਤਰ ਰਹੇ ਬੂਟੇ ਉਹਦੇ?
ਕਬੂਤਰ ਤਾਂ ਬਾਈ ਸੱਤ ਰਹਿ ਗਏ, ਦੋ ਸਾਡੇ ਆਪਾਂ ਦੋ ਛੱਡੇ ਸੀ ਇੱਥੋਂ।
ਹਾਂ,
ਹਾਂਜੀ ਹਾਂ, ਇੱਥੋਂ ਅਸੀਂ ਦੋ ਛੱਡੇ ਸੀਗੇ, ਇੱਕ ਸਾਡੀ ਉੱਤੇ ਹੀ ਰਹਿ ਗਈ ਜਿੱਤ ਕੇ ਬਾਜੀ, ਇੱਕ ਇਹ ਹੀ ਬਾਲਿਆ ਸੀਗਾ।
ਅੱਛਾ, ਹਾਂ ਹਾਂ, ਕਿੰਨੇ ਕਿੰਨੇ ਵਜੇ ਰਹਿ ਗਈ ਸੀ
ਇੱਕ ਭਾਲਿਆ, ਇੱਕ ਉੱਤੇ ਰਹਿ ਗਈ।
ਗਰਮੀ ਸੀਗੀ, ਰਾਤ ਨੂੰ ਬੈਠੀ ਨਹੀਂ ਜੀ,
ਉੱਤੇ? ਬੂਟੇ ਬਾਈ, ਕਿਹੜੇ ਉਹ ਕਿਹੜਾ ਮਹੀਨਾ ਸੀਗਾ?
ਗਰਮੀ ਦਾ ਹੀ ਸੀਗਾ ਜੀ ਆਹ ਹਾੜ।
ਹਾੜ,
ਹਾਂਜੀ, ਹਾੜ ਦੀ ਬਾਜੀ ਸੀ, ਜੇਠ ਹਾੜ ਦੀ, ਹਾੜ ਦੀ।
ਜੇਠ ਹਾੜ ਦੇ।
ਹਾਂਜੀ,
ਕਿਹੜੇ ਖਿਡਾਰੀ ਰਹਿ ਗਏ ਸੀ ਉਦੋਂ?
ਖਿਡਾਰੀ ਉਧਰਲੇ ਸੀਗੇ ਜੀ, ਮੋਗੇ ਦੇ ਸੀਗੇ, ਦੋਧਰ ਦਾ।
ਹਾਂ,
ਹਾਂਜੀ ਹਾਂ, ਤੇ ਅਸੀਂ ਆਹ ਮੁੰਡਾ ਮੇਰੇ ਨਾਲ ਸੀਗਾ, ਭਤੀਜਾ ਸਾਡਾ।
ਅੱਛਾ, ਚਲੋ
ਹਾਂਜੀ ਹਾਂ, ਮੈਂ ਛੱਡੀ ਸੀ ਜਾ ਕੇ ਬਾਜੀ ਉੱਥੇ।
ਅੱਛਾ, ਤੁਸੀਂ ਬਾਈ ਜੀ ਨਾਲ ਤੁਹਾਡੀ ਜਾਣ ਪਛਾਣ?
ਬਾਈ ਮੇਰੀ ਅਠਾਰਾਂ ਸਾਲਾਂ ਤੋਂ ਆ।
ਪਿਆਰ।
ਪਹਿਲਾਂ ਊਂ ਪਿਆਰ ਸੀਗਾ ਸਾਡੇ ਬਾਈ ਨਾਲ, ਤਲਵੰਡੀ ਬਾਈ ਸਾਡੇ ਕੋਲੇ ਉੱਥੇ ਆਉਂਦੇ ਜਾਂਦੇ ਗੱਡੀ ਸੀ ਬਾਈ ਕੋਲੇ, ਬੈਨ ਬੂਨ ਹੁੰਦੀਆਂ ਸੀ ਪਹਿਲਾਂ ਜਿਹੜੀਆਂ, ਤੇ ਉਹ ਚਲਾਉਂਦੇ ਸੀ।
ਹਾਂ ਹਾਂ
ਸਾਡਾ ਉੱਥੋਂ ਪਿਆਰ ਵਧਿਆ।
ਹਾਂ
ਫਿਰ ਮੈਨੂੰ ਘਰੇ ਨਹੀਂ ਰੱਖੇ ਸੀ, ਮੈਂ ਝੌਰਾਂ ਝੂਰਾਂ ਦੇ ਜਾ ਵੜਨਾ ਏ, ਚਲ ਬੈਠਾ ਵੀ ਉਹ ਕੋਈ ਗਲਤੀ ਬਾਈ, ਪੜ੍ਹੇ ਲਿਖੇ ਨਹੀਂ ਥੋੜ੍ਹੇ ਜਿਹੇ।
ਹਾਂ ਹਾਂ, ਚਲੋ ਕੋਈ ਨਾ, ਉਹ ਤਾਂ ਮੇਰੇ ਆਪਣੇ ਭਰਾ ਨੇ।
ਤੇ ਸ਼ੌਂਕ ਫਿਰ ਬਾਈ ਨੂੰ ਦੇਖਿਆ, ਬਾਈ ਨੇ ਤਲਵੰਡੀ ਬਾਜੀ ਛੱਡੀ ਸਾਡੇ।
ਅੱਛਾ,
ਮੇਰਾ ਪਿੰਡ ਤਲਵੰਡੀ ਆ, ਹੁਣ ਮੈਂ ਨਾਨਕੀ ਰਹਿੰਦਾ ਸੱਜਾਲ।
ਛੱਜਾਲ।
ਹਾਂ, ਫਿਰ ਜਦੋਂ ਇੱਥੇ ਆ ਗਿਆ ਮੈਂ ਨੇੜੇ, ਫਿਰ ਬਾਈ ਨੇ ਸੱਜਾਲ ਜਿੱਤੀ ਬਾਜੀ।
ਹਾਂ ਹਾਂ
ਕਬੂਤਰੀ ਰਹਿ ਗਈ ਸੀ ਉਹਦੇ, ਇੱਕ ਰਹਿ- ਚਾਰ ਕਬੂਤਰ ਬਾਈ ਰਹਿ ਗਏ ਸੀ।
ਚਾਰ ਰਹੇ।
ਹਾਂ, ਤੇ ਫਿਰ ਪਿ- ਮੈਂ ਇੱਥੇ ਆਉਣ ਲੱਗ ਗਿਆ।
ਹਾਂ
ਇੱਥੇ ਆ ਕੇ ਫਿਰ ਮਿਹਨਤ ਕਰਨ ਲੱਗ ਗਿਆ, ਨਾਲ ਬੱਚੇ ਬੁੱਚਿਆਂ ਨੂੰ ਦਾਣੇ ਦੇਣੇ, ਪਲਾਉਣੇ, ਲਾ ਕੇ ਦੇਣੇ ਜਾਂ ਫੜ ਕੇ, ਸ਼ੌਂਕ ਪੂਰਾ ਕਰਨਾ ਇੱਥੇ ਜਾਣੀ।
ਹਾਂ। ਤੁਹਾਡੇ ਬੱਚੇ ਕਿੰਨੇ ਆ?
ਮੇਰੇ ਜੀ ਦੋ ਗੁੱਡੀਆਂ, ਇੱਕ ਮੁੰਡਾ।
ਫਿਰ ਉਹ ਨਹੀਂ ਕਹਿੰਦੇ ਬਾਪੂ ਵੀ ਆਹ ਤੂੰ ਕਿਹੜੀ ਉਮਰ ਚ ਆ ਕੇ ਕਿਹੜੇ ਕੰਮਾਂ 'ਚ ਪੈ ਗਿਆ?
ਨਾ ਨਾ ਜੀ ਨਾ, ਨਹੀਂ ਨਹੀਂ ਕਹਿੰਦੇ ਨਹੀਂ ਜੀ।
ਹਾਂ,
ਤੇ ਸ਼ੌਂਕ ਵੀ ਹੈ ਨਹੀਂ ਮੁੰਡੇ ਨੂੰ ਮੇਰੇ ਨੂੰ ਜੀ, ਹਾਕੀ ਦਾ ਹੀ ਸ਼ੌਂਕ ਪਿਆ ਉਹਨੂੰ ਵੀ ਬਾਈ ਜੀ ਨੇ ਪਾਇਆ ਇੱਥੋਂ, ਇੱਥੇ ਲਾਉਣਾ ਗਾਂਹ ਨੂੰ ਅਕੈਡਮੀ 'ਚ।
ਇੱਥੇ ਅਕੈਡਮੀ ਉਰੇ ਹਾਕੀ ਦੀ ਆ ਜੀ,
ਹਾਂਜੀ, ਗੁਰਸਿੱਖਾਂ ਉਹ ਜੂੜਾ ਰੱਖਿਆ। ਹਾਂਜੀ ਹਾਂ।
ਬਿਲਕੁਲ।
ਵੱਡੀ ਆ। ਹਾਂਸਾ ਤਾਂ ਮੈਂ।
ਤੁਸੀਂ ਹਿਸਾਬ ਲਾ ਲਓ ਜੀ
ਹਾਂ,
ਬਈ ਸੌ ਮੁੰਡਾ ਖੇਡਦਾ ਤੇ ਪੰਜਾਹ ਕੁੜੀਆਂ ਸੱਠ ਖੇਡਦੀ।
ਅੱਛਾ, ਵਾਹ ਜੀ ਵਾਹ, ਬਹੁਤ ਵੱਡੀ ਗੱਲ। ਇਹ ਤੁਹਾਡੀ ਰਹਿਨਮਾਈ ਸਰਪੰਚੀ ਦੀ ਪੂਰੀ ਰਹਿਨਮਾਈ ਹੇਠ ਚੱਲ ਰਹੀ।
ਮੈਂ ਹਾਂ ਬਿਲਕੁਲ ਬਿਲਕੁਲ।
ਹੂੰ,
ਮੈਨੂੰ ਮੇਰੀ ਤਮੰਨਾ ਸੀ ਮਨ ਦੀ
ਅੱਛਾ,
ਬਈ ਕੋਈ ਯਾਦਗਿਰੀ ਗੱਲ ਹੋਵੇ ਮੇਰੀ ਸਰਪੰਚੀ ਦੇ ਵਿੱਚ।
ਮੇਰੀ ਤੁਹਾਡੀ ਸਰਪੰਚੀ ਦੇ
ਫਿਰ ਮੈਂ ਗਰਾਊਂਡ ਪਾਰਕ ਬਣਾਇਆ ਜੀ, ਅੱਠ ਮਹੀਨੇ ਲੱਗੇ ਗਰਾਊਂਡ ਪਾਰਕ ਨੂੰ, ਪਰ ਇੱਕ ਦਿਨ ਮੈਂ ਘਰੇ ਨਹੀਂ ਆਇਆ।
ਇਹ ਤੇ ਚਲੋ ਇਹ ਵੱਡੀ ਗੱਲ ਆ। ਅੱਛਾ, ਇਹ ਕਿਹੜਾ ਕਬੂਤਰ ਹੈ ਜੀ?
ਇਹ ਵੱਡੇ ਚੀਨੇ ਦਾ ਜੀ,
ਵੱਡਾ ਚੀਨਾ।
ਵੱਡੇ ਚੀਨੇ ਦਾ ਜੀ।
ਉਹ ਕਿਵੇਂ ਵੱਡਾ ਚੀਨਾ? ਚੀਨਾ,
ਚੀਨਾ ਕਬੂਤਰ ਇੱਕ ਹੋਇਆ ਜੀ ਸਾਡਾ ਏ ਟੀ ਐਮ ਦਾ, ਇਹ ਉਹਦਾ ਜੀ।
ਅੱਛਾ, ਇਹ ਸਾਰੀ ਆਪਾਂ ਗੱਲ ਕਰ ਲਈਏ ਵੀ ਉਹ ਤੁਹਾਡੇ ਕੋਲ ਬਰੀਡ ਹੈਗੀ ਆ, ਉਹੀ ਬਰੀਡ ਆ।
ਹਾਂਜੀ,
ਅੱਛਾ, ਇਹ ਇਹ ਡੱਬੇ, ਹਾਂ ਮੈਂ ਉਹੀ ਗੱਲ ਪੁੱਛਣੀ ਚਾਹੁੰਦਾ।
ਲੋਕ ਕਹਿ ਦਿੰਦੇ ਆ ਡੱਬੇ, ਵੀ ਸਾਨੂੰ ਡੱਬੇ ਨਹੀਂ ਪਸੰਦ, ਹੈਨਾ?
ਨਹੀਂ ਪਸੰਦ? ਹਾਂ
ਪਰ ਅਸੀਂ ਸਾਨੂੰ ਪਤਾ ਬਈ ਰੰਗ ਇਹ ਕਿਹੜੇ ਕਿਹੜੇ ਨੇ ਕੀ ਕੱਢਿਆ, ਕਿਹਨੇ ਕੀ ਕੱਢਿਆ। ਹੁਣ ਲੋਕ ਕਹਿੰਦੇ ਨੀਲੇ ਜੀ ਵੀ ਸਾਡੇ ਤਾਂ ਪਸੰਦ ਨਹੀਂ।
ਹਾਂ, ਨਹੀਂ ਪਸੰਦ,
ਜਿੱਦੇ ਸਾਡੇ ਘਰੇ ਨੀਲਾ ਕੱਢਦੇ ਅਸੀਂ ਖੁਸ਼ੀ ਮਨਾਉਂਦੇ ਆ।
ਉਹਦੇ ਲੱਡੂ ਬਣਦੇ ਹੋ,
ਲੱਡੂ ਕੀ, ਸਾਨੂੰ ਤਾਂ ਵਿਆਹ ਜਿੰਨਾ ਚਾਅ ਹੁੰਦਾ ਵੀ ਸਾਡੇ ਘਰੇ ਅੱਜ ਨੀਲਾ ਪੱਠਾ ਕੱਢ ਲਿਆ।
ਉਹ ਵਜ੍ਹਾ।
ਆ ਪੱਠੀ ਲਿਆਈ ਉਹ ਕੱਢ ਕੇ ਛੋਟੀ ਜੀ ਜਿਹੜੀ, ਹਾਂ ਚੀਨੇ ਨੇ ਕੱਢੀ ਆ।
ਅੱਛਾ ਜੀ,
ਲੋਕ ਕਹਿੰਦਾ ਡੱਬੇ ਸਾਡੇ ਨਹੀਂ ਪਸੰਦ ਜੀ, ਉੱਡਦੇ ਨਹੀਂ।
ਅੱਛਾ
ਸਾਨੂੰ ਪਤਾ ਵੀ ਨਸਲਾਂ ਕੀ ਆ ਜੀ,
ਅੱਛਾ,
ਬਾਈ ਜੀ ਨਸਲ ਨੇ ਉੱਡਣਾ।
ਇਹ ਨਸਲ ਨਸਲ ਬਾਕੀ ਤਾਂ ਖੂਨ ਦਾ ਖੂਨ ਆ ਜੀ, ਕੋਈ ਵੀ ਚਾਹੇ ਬੰਦੇ ਦਾ ਵਾ ਤੇ ਚਾਹੇ ਜਾਨਵਰ ਦਾ ਵਾ, ਖੂਨ ਤਾਂ ਖੂਨ ਆ, ਬਲੱਡ।
ਬਲੱਡ ਤਾਂ ਬਲੱਡ ਆ ਜੀ।
ਸ਼ੇਰ ਨੂੰ ਦੱਸਣਾ ਤਾਂ ਪੈਂਦਾ ਨਹੀਂ ਜੰਗਲ 'ਚ ਵੀ ਮੈਂ ਸ਼ੇਰ ਆ, ਤੇ ਉਹ ਤਾਂ ਆਪਣੇ ਆਪ ਹੀ ਉਹਦੀ ਬਾਬਾ ਜੀ ਪਛਾਣ।
ਲਿਆ ਆਹ ਦੇਖੋ, ਆਹ ਜਿਹੜਾ ਤੁਹਾਨੂੰ ਚੀਨਾ ਕਬੂਤਰ ਮੈਂ ਦਿਖਾਇਆ ਫੜ ਕੇ, ਮੈਂ ਲੋਕਾਂ ਨੂੰ ਵੀ ਦੱਸਦਾ, ਆਹ ਹੁੰਦੀਆਂ ਨਸਲਾਂ ਦੇ
ਅੱਛਾ, ਹਾਂਜੀ, ਹਾਂ, ਕੀ ਖਾਸੀਅਤ ਹੈ?
ਖਾਸੀਅਤ। ਦੋ ਚਿੱਟੀਆਂ, ਬਾਕੀ ਸਾਰੀ ਚੀਨੀ।
ਦੋ ਚਿੱਟੀਆਂ। ਇਹ ਇੱਕ ਵੱਡਾ ਕਬੂਤਰ ਆ ਕੋਈ ਬੱਚਾ? ਇਹ ਬੱਚਾ, ਹਾਂਜੀ, ਮੈਂ ਬੱਚਾ,
ਬੱਚਾ ਹੈ ਜਿਹੜਾ ਤੁਹਾਨੂੰ ਮੈਂ ਕਾਲਾ ਚੀਨਾ ਦਿਖਾਇਆ, ਉਹਦੀ ਪੱਠੀ ਹੈ।
ਹਾਂਜੀ,
ਇਹਨੂੰ ਅਸੀਂ ਛੱਡਣਾ ਨਹੀਂ ਬਾਜੀ।
ਅੱਛਾ।
ਇਹਨੂੰ ਅਸੀਂ ਬਾਜੀ ਨਹੀਂ ਛੱਡਣਾ ਜੀ।
ਹਾਂ।
ਇਹਨੂੰ ਬਾਜੀ ਛੱਡਾਂਗੇ, ਬਾਜੀ ਜਿੱਤ ਲਾਂਗੇ ਤੇ ਗਵਾਵਾਂਗੇ।
ਹਾਂ। ਨਹੀਂ, ਕੋਈ ਬਾਜੀ ਹੁਣ ਜਿਵੇਂ ਕੋਈ ਫਸੀ ਆ ਗਈ, ਕਿੱਡੇ ਕਿੱਡੀਆਂ ਬਾਜੀਆਂ ਨੇ।
ਜਿੱਡੀ ਮਰਜ਼ੀ ਹੋਵੇ ਜੀ,
ਹਾਂ।
ਹੋਰ ਹੈਗੇ ਆ ਬਾਈ, ਬਹੁਤ
ਹੈਗੇ
ਜਿੱਡੀ ਮਰਜ਼ੀ ਹੋਵੇ,
ਬੈਠੇ ਜਾਨਵਰ ਜੀ, ਬਹੁਤ ਬੈਠੇ ਆ।
ਹੋਰ ਭੈਣ ਭਰਾ ਇਹਨਾਂ ਦੇ।
ਅੱਛਾ,
ਜਿੱਡੀ ਮਰਜ਼ੀ ਬਾਜੀ ਹੋਵੇ, ਅਸੀਂ ਇਹਨੂੰ ਨਹੀਂ ਛੱਡਦੇ। ਅਸੀਂ ਇਹਦੇ ਦਸ ਛੱਡਾਂਗੇ।
ਅੱਗੇ ਪੈਦਾ ਕਰੋਗੇ।
ਹਾਂ,
ਐ ਚੰਗੇ ਕਬੂਤਰ ਨੂੰ ਚੱਕ ਕੇ ਭੱਜ ਜਾਂਦੇ ਆ ਜੀ, ਜਾ ਬਾਕ ਜਿਹੜੀ ਮੰਡੀਰ ਵਿੱਚ ਭੈੜੀ।
ਕਿਸੇ ਦੇ ਖੁੱਡੇ ਦੇ ਵਿੱਚ
ਛੱਡਦੇ ਨਹੀਂ ਹੈਗੇ ਲੋਕ।
ਹਾਂ। ਨਹੀਂ, ਇਹ ਤੁਹਾਨੂੰ ਉੱਡਣ ਤੋਂ ਪਹਿਲਾਂ ਹੀ ਪਤਾ ਲੱਗ ਗਿਆ।
ਥੰਮ ਬਣੂ, ਇਹ ਪਤਾ ਪਤਾ ਲੱਗ ਗਿਆ ਜੀ।
ਆਪਾਂ ਇੱਕ ਗੱਲ ਆ ਸਰਪੰਚ ਸਾਹਿਬ, ਬੌਲ ਦਾ ਸ਼ਿਕਾਰੀ ਕੁੱਤੇ ਆ, ਮਾਂ ਪਿਓ ਆ, ਇੱਕ ਬੰਦਾ ਕਾਬਲ ਬਣ ਜਾਂਦਾ, ਇੱਕ ਚੋਰ ਬਣ ਜਾਂਦਾ। ਇਹਦੀ ਕੀ ਗਾਰੰਟੀ ਆ ਵੀ ਇਹ ਇਹਨੇ ਉੱਡਣਾ ਹੀ ਉੱਡਣਾ? ਤੁਸੀਂ ਗਾਹਾਂ ਬੱਚੇ ਪੈਦਾ ਕਰ ਲਓ ਵੀ ਇਹਨੇ ਉੱਡਣਾ ਹੀ ਉੱਡਣਾ ਵਾ।
ਤੁਹਾਨੂੰ ਮੈਂ ਗੱਲ ਦੱਸਾਂ ਜੀ,
ਹਾਂਜੀ।
ਆ ਫੜੀ ਪੁੱਤ, ਇਹਦੇ ਵਿੱਚ ਇਹਦੀ ਬਲੱਡ ਲਾਈਨ ਦਾ ਸਾਨੂੰ ਇੱਕ ਇੱਕ ਪੁਆਇੰਟ ਦਾ ਪਤਾ ਵੀ ਆਹ ਇਹਦੀ ਬਲੱਡ ਲਾਈਨ ਆ, ਇਹਨੇ ਆਹ ਕੰਮ ਕਰਨਾ ਹੀ ਕਰਨਾ ਜੀ।
ਹਾਂ। ਅੱਛਾ, ਬਲੱਡ ਲਾਈਨ ਦਾ
ਠੀਕ ਹੈ ਨਾ? ਹਾਂ,
ਇਹ ਇਹ-
ਸ਼ਕਲਾਂ ਸਭ ਦੀਆਂ ਮਿਲ ਜਾਂਦੀਆਂ,
ਅੱਛਾ।
ਹਰੇਕ ਕਬੂਤਰ ਦੀ ਸ਼ਕਲ ਮਿਲ ਜਾਂਦੀ ਹੈ।
ਹੂੰ।
ਤੇ ਵਿੱਚ ਜਿਹੜਾ ਰਗਾਂ ਦੇ ਖੂਨ ਦੌੜਦਾ ਉਹ
ਉਹ ਆ।
ਹੁਣ ਇੱਥੇ ਰੇਕ ਹੀ ਕਹਿ ਦਿੰਦਾ ਮੇਰੇ ਕੋਲ ਤਾਂ ਕਾਕੇ ਵਾਲੇ ਬੈਠੇ, ਮੇਰੇ ਧੰਨੇ ਦੇ ਬੈਠੇ, ਮੇਰੇ ਕੋਲੇ ਫਲਾਨੇ ਬੈਠੇ, ਫਲਾਨੇ ਬੈਠੇ।
ਅੱਛਾ। ਹਾਂ ਹਾਂ ਹਾਂ,
ਠੀਕ ਆ ਕਿ ਨਹੀਂ? ਕਈ ਸਾਰਾ ਪੰਜਾਬ ਜਾਂਦਾ ਵੀ ਫਲਾਨੇ ਫਲਾਨੇ, ਉਹ ਬਲੱਡ ਨਹੀਂ ਨਾ ਆਉਂਦਾ ਉਹ।
ਉਹ ਆਉਂਦਾ। ਇਹ ਲੋਕ ਉਦੋਂ ਜਿਹੜੇ ਹੁਣ ਬਣਾਉਂਦੇ ਆ ਜੀ ਇਹ, ਉਹ ਕਬੂਤਰ ਦੇ ਦਿੰਦੇ ਆ, ਜਿਵੇਂ ਤੁਸੀਂ ਇਹਨਾਂ ਨੂੰ ਦਿੱਤੇ ਕਬੂਤਰ।
ਹਾਂਜੀ,
ਹੁਣ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਡਾ ਸਭ ਨਾਲ ਪਿਆਰ ਆ, ਦੋ ਦੋ ਤਿੰਨ ਤਿੰਨ ਚਾਰ ਚਾਰ ਕਬੂਤਰ ਤੁਸੀਂ ਦੇ ਤੇ ਦੱਸ ਵੀ ਦਿੱਤਾ, ਮਿਹਨਤ ਤਾਂ ਅੱਗੇ ਇਹਨਾਂ ਨੇ ਕਰਨੀ ਆ।
ਬਿਲਕੁਲ,
ਫਿਰ ਉੱਥੋਂ ਜਦੋਂ ਖੇਡ ਤੇ ਇਕੱਠੇ ਹੁੰਨੇ ਆ, ਉਹ ਬਾਜੀ ਜਿੱਤ ਜਾਂਦੇ ਹੋ। ਤੁਹਾਡੇ ਆਹ ਪ੍ਰੋਗਰਾਮ ਦਸਾਂ ਬੰਦਿਆਂ ਨੇ ਮੰਨ ਲਓ ਇੱਕ ਬਾਜੀ ਤੇ ਪੰਜਾਂ ਨੇ ਛੱਡ ਲਏ, ਉਹ ਫਿਰ ਉਸਤਾਦ ਨੇ ਵੀ ਛੱਡ ਲਿਆ, ਫਿਰ ਉਹ ਹਿੱਸਾ ਪੱਤਾ ਉਸਤਾਦ ਨੂੰ ਵੀ ਆਉਂਦਾ।
ਹਾਂ ਠੀਕ, ਬਿਲਕੁਲ ਬਿਲਕੁਲ ਨਹੀਂ ਲੈਣਾ ਚਾਹੀਦਾ ਜੀ, ਬਿਲਕੁਲ ਹੀ ਗੱਲ ਗਲਤ ਗੱਲ ਹੈ।
ਹਾਂ
ਇਹ ਮੇਰਾ ਚੇਲਾ,
ਹਾਂ
ਮੇਰਾ ਵੀ ਕਬੂਤਰ ਛੱਡਿਆ ਹੋਇਆ, ਇਹਦਾ ਵੀ ਛੱਡਿਆ ਹੋਇਆ।
ਹਾਂ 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 ਹਾਂ।
ਜਿੱਦੇ ਇਹ ਜਿੱਤ ਗਿਆ, ਮੈਂ ਹਾਰ ਗਿਆ, ਮੇਰਾ ਕੋਈ ਹੱਕ ਨਹੀਂ ਬਣਦਾ ਪੈਸਾ ਲੈਣ ਦਾ। ਬਿਲਕੁਲ ਗਲਤ। ਇਹਨੇ ਵਿਚਾਰੇ ਨੇ ਮਿਹਨਤ ਨਹੀਂ ਕੀਤੀ, ਬਦਾਮ ਨਹੀਂ ਪਾਏ।
ਇਹ ਤਾਂ ਤੁਹਾਡੀ ਸੋਚ ਆ, ਇਹ ਤਾਂ ਤੁਹਾਡੀ,
ਨਹੀਂ, ਇਹ ਹਰੇ ਹਰ ਬੰਦੇ ਦੀ ਹੋਣੀ ਚਾਹੀਦੀ। ਬਿਲਕੁਲ ਗਲਤ। ਪੈਸਾ ਨਹੀਂ ਕਿਸੇ ਨੂੰ ਲੈਣਾ ਚਾਹੀਦਾ।
ਇਹ ਗੱਲ ਕਦੇ ਤੁਹਾਡੇ ਨਾਲ ਤੁਸੀਂ ਕਿਸੇ ਤੋਂ ਨਹੀਂ ਆਏ ਗੱਲ ਕਰੀ?
ਅਸੀਂ ਅਸੀਂ ਕਹਿਣਗੇ ਅਸੀਂ ਵੀਹਾਂ ਨੂੰ ਹੋਰ ਦੱਸਦੇ ਹਾਂ, ਹਾਂ ਠੀਕ ਆ, ਜਿਵੇਂ ਮੇਰਾ ਕਬੂਤਰ ਹਾਰ ਗਿਆ, ਇਹਨਾਂ ਦਾ ਜਿੱਤ ਗਿਆ, ਅਸੀਂ ਮੁੱਢ ਇੱਕ ਦੂਜੇ ਨੂੰ ਦੇ ਦਿੰਨੇ ਆ ਜੀ, ਬਈ ਫਲਾਨੇ ਨੂੰ ਮੁੱਢ ਦੇ ਆਓ ਭਾਈਚਾਰਾ ਕਰਕੇ।
ਹਾਂ, ਮੁੱਢ ਮੱਢ ਚਲੋ ਦੇ ਦਿੰਦੇ ਉਹ ਆਪਦਾ ਭਾਈਚਾਰਾ, ਭਾਈਚਾਰਾ।
ਇਹਦਾ ਥੋੜੀ ਵੀ ਇਹਨੇ ਲੱਖ ਜਿੱਤ ਲਿਆ ਤੇ ਸੱਠ ਮੈਂ ਲੈ ਲੈਣਾ, ਚਾਲੀ ਇਹਨੂੰ ਰਹਿ ਜੀ।
ਇਹ ਵੀ ਗੱਲ ਕਿ ਨਹੀਂ ਆਪਦਾ ਉਹਨੇ ਕੀਤਾ ਵਾ।
ਬਿਲਕੁਲ ਬਿਲਕੁਲ ਨਾ ਜੀ ਨਾ। ਇਹਦੇ ਬੱਚੇ ਆ, ਇਹਨੂੰ ਸ਼ੌਂਕ ਆ, ਇਹਨੇ ਸਾਰਾ ਸਾਲ ਗਾਲਿਆ ਉਹਨਾਂ ਤੇ, ਮਿਹਨਤ ਕੀਤੀ।
ਹੂੰ। ਉਹਨਾਂ ਤੇ।
ਜੇ ਅੱਜ ਇਹ ਪੈਸੇ ਜਿੱਤ ਗਿਆ, ਪੈਸੇ ਮੈਂ ਘਰ ਨੂੰ ਲਿਆਵਾਂ।
ਹਾਂ, ਪੂਰੇ ਕਰ ਗਿਆ।
ਜਿਹੜਾ ਮੇਰਾ ਮਨੀ ਰਾਮ ਅੰਦਰਲਾ, ਮੈਂ ਲੈ ਲੂੰਗਾ, ਤੂੰ ਮੈਨੂੰ ਦੇ ਦੂਗਾ ਵੀ ਮੇਰਾ ਉਸਤਾਦ ਆ।
ਹੂੰ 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 ਹੂੰ।
ਜਿਹੜਾ ਆ ਮਨੀ ਰਾਮ ਅੰਦਰਲਾ, ਉਹਨੇ ਮੈਨੂੰ ਹਾਮੀ ਨਹੀਂ ਭਰਨੀ।
ਉਹਨੇ ਹਮੀ।